15 ਸਾਲ ਮਤਲਬ ਤੁਸੀਂ ਟਾਈਫਾਇਡ ਦਾ ਜਿਹੜਾ ਸੰਤਾਪ ਹੰਢਾਇਆ ਸਰੀਰ ਤੇ।
ਹਾਂਜੀ ਹਾਂਜੀ, ਬਹੁਤ।
ਕੀ ਹੋਇਆ ਕੀ ਸੀ, ਕੁਝ ਪਤਾ ਹੈ?
ਬਸ ਪਤਾ ਹੀ ਨਹੀਂ ਲੱਗਿਆ ਜੀ ਮੈਨੂੰ ਤਾਂ। ਦਵਾਈਆਂ ਖਾ ਖਾ ਕੇ ਮੈਂ ਤਾਂ ਪਾਗਲ ਹੋਈ ਪਈ ਸੀ। ਮੈਂ ਤਾਂ ਰੋਹਤਕ ਤੱਕ, ਮਤਲਬ ਕਿ PGI ਤੱਕ ਫਿਰ ਲਈ ਸੀਗੀ, ਦਵਾਈਆਂ ਖਾਈਆਂ। ਸੁਨਾਮ ਤਾਂ ਕੋਈ, ਸੰਗਰੂਰ, ਸੁਨਾਮ, ਪਟਿਆਲੇ ਤਾਂ ਕੋਈ ਡਾਕਟਰ ਛੱਡਿਆ ਹੀ ਨਹੀਂ ਸੀ।
ਇਹ ਤੁਸੀਂ ਦੇਖੋ, ਸਾਡੀ ਭੈਣ ਹੈਗੀ ਹੈ ਜਿਹੜੀ ਇੰਨੀ ਜ਼ਿਆਦਾ ਪਰੇਸ਼ਾਨ ਸੀ। ਇਹਨਾਂ ਦੇ ਜਿਹੜੇ ਹੰਝੂ ਹੈਗੇ ਨੇ ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਕਹਾਣੀ ਹੈਗੀ ਹੈ ਉਹ ਬਿਆਨ ਕਰਦੇ ਨੇ।
ਬਸ ਮੈਨੂੰ ਪੁਰਾਣੇ ਦਿਨ ਯਾਦ ਕਰਕੇ ਆ ਜਾਂਦੇ। ਮੇਰੇ ਛੋਟੇ ਛੋਟੇ ਬੱਚੇ ਸੀ। ਮੇਰੀ ਬੇਟੀ ਰੋਟੀ ਬਣਾਉਣ ਲੱਗੀ, ਉਹਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਸੀ ਤੇ ਉਹਨੇ ਵਿਚਾਰੀ ਨੇ ਵੀ ਮੈਂ ਪਰੌਂਠਾ ਬਣਾਉਣੀ ਆ, ਪਹਿਲਾਂ ਹੀ ਤਵੇ 'ਤੇ ਘਿਓ ਪਾ ਲਿਆ, ਇੱਧਰ ਰੋਟੀ ਪਾਈ, ਸਾਰੀ ਬਾਂਹ ਮੱਚ ਗਈ, ਘਿਓ ਬਾਂਹ 'ਤੇ ਪੈ ਗਿਆ। ਮੈਨੂੰ ਬਹੁਤ ਦਿਨ ਯਾਦ ਕਰਕੇ ਬਹੁਤ ਜ਼ਿਆਦਾ ਬੁਰਾ ਲੱਗਦਾ।
ਅਸੀਂ ਤਾਂ ਤੁਹਾਡੇ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਡੇ YouTube 'ਤੇ ਦੇਖਿਆ ਸਾਨੇ ਚੈਨਲ ਤੁਹਾਡੇ 'ਤੇ, ਫਿਰ ਅਸੀਂ ਇੱਥੇ ਪਹੁੰਚੇ ਹਾਂ।
ਟਾਈਫਾਇਡ ਕੀ ਹੈ ਜੀ? ਅੰਤੜੀ ਦੀ ਸੋਜ ਹੈ, ਐਡੀ ਕੁ ਗੱਲ ਆ, ਹੋਰ ਕੁਝ ਵੀ ਗੱਲ ਨਹੀਂ ਹੈ ਇਹ। ਟਾਈਫਾਇਡ ਕੋਈ ਬਿਮਾਰੀ ਥੋੜ੍ਹੀ ਆ, ਤੁਸੀਂ 4-5 ਦਿਨ ਪੇਟ ਨੂੰ ਖਾਲੀ ਰੱਖ ਲਓ, ਟਾਈਫਾਇਡ ਤੁਹਾਡਾ ਠੀਕ ਹੈ।
ਬਸ ਜੀ ਬਰਗਰ, ਪੀਜ਼ੇ ਇਹ ਕੁਛ ਹੀ ਖਾਧਾ ਜੀ।
ਬਰਗਰ ਪੀਜ਼ੇ ਤੇ ਦਿਨ 'ਚ ਕਿੰਨੀ ਵਾਰ ਹੋ ਜਾਂਦੇ ਸੀ?
ਹਾਂਜੀ। ਬਸ ਜੀ ਛੋਟੇ ਹੁੰਦੇ ਦੀ ਖਾਂਦੇ ਸੀ।
ਅੱਛਾ, ਛੋਟੇ ਹੁੰਦੇ ਤੋਂ ਹੀ ਖਾਂਦੇ ਸੀ।
ਹਾਂਜੀ।
ਤੇ ਹੁਣ ਪਹਿਲੀ ਵਾਰ ਆਏ ਹੋ ਤੁਸੀਂ ਇੱਥੇ?
ਨਹੀਂ, ਦੂਜੀ ਵਾਰ ਆ ਰਹੇ ਜੀ।
ਦੂਜੀ ਵਾਰ ਆਏ ਹੋ। ਪਹਿਲੇ ਕਿੰਨਾ ਕੁ ਫਰਕ ਪਿਆ?
ਪੂਰਾ ਫਰਕ ਹੈ ਜੀ ਹੁਣ।
ਪੂਰਾ ਫਰਕ ਹੈ?
ਆਪਰੇਸ਼ਨ ਵੀ ਕਰਾ ਲਿਆ ਸੀ, ਕੋਈ ਫਰਕ ਨਹੀਂ ਪਿਆ ਸੀਗਾ ਜੀ।
ਜਦੋਂ ਤੁਸੀਂ ਉਹਦਾ ਸਟੂਲ ਪਾਸ ਸਹੀ ਹੋਣ ਲਾਤਾ, ਉਹਦੇ ਜ਼ਖਮ ਸਹੀ ਹੋਣ ਲੱਗ ਜਾਣੇ, ਮਸਲ ਉਹਦਾ ਨਰਮ ਹੋ ਜਾਣਾ, ਉਹ ਸਮਝੋ ਠੀਕ ਹੋਣ ਲੱਗ ਗਿਆ। ਇੰਨੀ ਕੁ ਗੱਲ ਹੈ। ਆਪਰੇਸ਼ਨ ਕਰਾ ਕੇ ਬਵਾਸੀਰ ਕਿੱਦਾਂ ਠੀਕ ਹੋ ਸਕਦੀ ਹੈ?
ਨੂੰ ਖਾਂਸੀ ਦੀ ਪ੍ਰੋਬਲਮ ਸੀ।
ਉਹਨਾਂ ਨੂੰ ਵੀ ਖਾਂਸੀ ਸੀ?
ਹਾਂਜੀ।
ਕਿੰਨੇ ਟਾਈਮ ਦੀ?
ਉਹਨਾਂ ਨੂੰ ਤਾਂ 20 ਸਾਲ ਦੀ ਸੀਗੀ।
ਕਿੰਨੇ ਟਾਈਮ ਦੀ?
20 ਸਾਲ ਦੀ ਸੀ।
ਠੀਕ ਠੀਕ ਲਾ ਲਓ, ਮਾਸੀ ਨੂੰ ਫੋਨ ਕਰਕੇ ਪੁੱਛ ਲਓ। 20
ਨਹੀਂ ਨਹੀਂ, 20 ਸਾਲ ਦੀ ਸੀਗੀ ਉਹਨਾਂ ਨੂੰ ਪ੍ਰੋਬਲਮ। ਹੁਣ ਉਹ ਹਾਂਜੀ, ਹੁਣ ਉਹ ਅਮਰੀਕਾ ਗਏ ਨੇ, ਹੁਣ ਠੀਕ, ਬਿਲਕੁਲ ਠੀਕ ਨੇ।
ਸਾਲ ਦੀ ਖਾਂਸੀ
ਬਹੁਤ ਪੈਸਾ ਲਾਤਾ ਉਹਨਾਂ ਨੂੰ, ਬਿਲਕੁਲ ਨਹੀਂ ਫਰਕ ਪਿਆ। PGI ਤੱਕ ਉਹਨਾਂ ਨੇ ਦਵਾਈਆਂ ਖਾਧੀਆਂ, ਬਿਲਕੁਲ ਪਿਆ। ਵੈਸੇ ਉਹਨਾਂ ਨੂੰ ਇੱਥੋਂ 1, 2, 3 ਮਹੀਨਿਆਂ 'ਚ ਹੀ ਫਰਕ ਪੈ ਗਿਆ।
ਮੈਨੂੰ ਪਹਿਲੀ ਵਾਰ ਹੀ ਫਰਕ ਪੈ ਗਿਆ ਸੀ।
ਪਹਿਲੀ ਵਾਰ ਜੀ।
ਹਾਂਜੀ, ਮੇਰੇ ਜੋੜ ਹਟਦੇ ਹੀ ਨਹੀਂ ਤੀ ਜੀ ਦੁਖਣ ਤੋਂ, ਸੋਜ ਰਹਿੰਦੀ ਤੀ ਜੀ, ਮੇਰੇ ਮੂੰਹ 'ਤੇ ਵੀ ਰਹਿੰਦੀ ਤੀ, ਹੱਥਾਂ ਪੈਰਾਂ 'ਤੇ ਵੀ ਰਹਿੰਦੀ ਤੀ।
ਅੱਛਾ,
ਹਾਂਜੀ, ਹੁਣ ਮੇਰੇ ਕਦੇ ਸੋਜ ਨਹੀਂ।
ਮੈਨੂੰ ਡਿਸਕ ਦੀ ਪ੍ਰੋਬਲਮ, ਸਾਈਟਕਾ ਪੇਨ, ਖੱਬੀ ਲੱਤ ਨੂੰ ਨਾ ਸਾਈਟਕਾ ਪੇਨ ਰਹਿੰਦੀ ਸੀ ਤੇ ਉਹਦੇ ਵਿੱਚ ਮਤਲਬ ਕਾਫੀ ਅੱਗੇ ਨਾਲੋਂ ਸੁਧਾਰ ਆ, ਕੁਛ ਹੈ ਆ ਤੇ ਉਹ ਵੀ ਹੋ ਜਾਊਗਾ ਠੀਕ ਆ ਨਾ।
ਹੂੰ, ਅੱਛਾ ਜੀ, ਹੂੰ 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 ਹੂੰ।
ਮੈਨੂੰ ਤਾਂ ਪੀਜੀ ਵਾਲਿਆਂ ਨੇ ਕਿਹਾ ਸੀ ਆਪਰੇਸ਼ਨ ਲਈ, ਮੈਂ ਆਪਰੇਸ਼ਨ ਨਹੀਂ ਸੀ ਕਰਾਇਆ।
ਆਪਰੇਸ਼ਨ ਲੱਤ ਦਾ?
ਹਾਂਜੀ, ਆਪਰੇਸ਼ਨ, ਹਾਂਜੀ ਹਾਂਜੀ।
ਪ੍ਰੋਬਲਮ ਮੈਨੂੰ ਪੇਟ ਦੀ ਹੈ ਜੀ, ਕਿਉਂ ਜੋ ਵੀ ਖਾਂਦਾ ਪੀਂਦਾ ਮੈਨੂੰ ਹਜ਼ਮ ਨਹੀਂ ਹੁੰਦਾ।
ਅੱਛਾ
ਤਿੰਨ ਤਿੰਨ, ਚਾਰ ਚਾਰ ਵਾਰ, ਪੰਜ ਪੰਜ ਵਾਰ ਵੀ ਟੋਇਲਟ ਜਾਣਾ ਪੈਂਦਾ।
ਅੱਛਾ,
ਔਰ 10 ਜਾਂ 12 ਦਿਨ ਮੈਂ ਮੈਡੀਸਨ ਲਈ ਹੈ ਤਾਂ ਮੈਨੂੰ ਮਤਲਬ ਮੈਂ ਦੋ ਟਾਈਮ ਹੀ ਜਾ ਰਿਹਾ।
ਮਤਲਬ 5 ਟਾਈਮ ਤੋਂ ਘਟ ਗਿਆ, ਸਵੇਰੇ ਸ਼ਾਮ ਹੋ ਗਿਆ।
ਜੀ ਜੀ, ਸਵੇਰੇ ਸ਼ਾਮ ਹੋ ਗਿਆ।
ਮੇਰੇ ਤੇ ਇੱਕ ਤਾਂ ਗੋਡੇ ਗਿੱਟੇ ਦੁਖਦੇ ਆ, ਇੱਕ ਮੇਰਾ ਪਾਸਾ ਜਿਹੜਾ ਨਾ ਇਹ ਕੰਬਦਾ ਹੈ।
ਅੱਛਾ ਜੀ, ਅੱਛਾ,
ਹਾਂਜੀ, ਅਸੀਂ ਦੂਸਰੀ ਵਾਰ ਆਏ ਹਾਂ ਦਵਾਈ ਲੈਣ। ਹਾਂਜੀ।
ਕੁਝ ਫਰਕ ਲੱਗਿਆ?
ਹਾਂਜੀ, ਫਰਕ, ਬਹੁਤ ਫਰਕ ਹੈ। ਨਾੜਾਂ ਬਹੁਤ ਚੜ੍ਹਦੀਆਂ ਸੀ ਮੇਰੇ, ਹੁਣ ਫਰਕ ਹੈ ਅੱਗੇ ਨਾਲੋਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਅੱਜ ਇੱਕ ਵਾਰ ਮੁੜ ਤੋਂ ਹਕੀਕਤ ਟੀਵੀ ਪੰਜਾਬੀ ਦਾ ਕਾਫਲਾ ਹੈ ਜਿਹੜਾ ਉਹ ਉੱਚਾ ਪਿੰਡ ਸੰਘੌਲ ਪਹੁੰਚਿਆ ਹੈ, ਜਿੱਥੇ ਪੰਜਾਬ ਦੇ ਸਭ ਤੋਂ ਯੰਗੈਸਟ vaid ਜਗਰੂਪ ਸਿੰਘ ਭੰਗੂ ਆਪਣੇ ਨੁਸਖਿਆਂ ਨਾਲ, ਆਪਣੇ ਟੋਟਕਿਆਂ ਨਾਲ ਬਹੁਤ ਸਾਰੇ ਲੋਕਾਂ ਨੂੰ, ਖਾਸ ਕਰਕੇ ਜਿਹੜੀਆਂ ਬਿਮਾਰੀਆਂ ਪੁਰਾਣੀਆਂ ਹੋ ਗਈਆਂ ਨੇ, ਕ੍ਰੋਨਿਕਲ ਹੋ ਗਈਆਂ ਨੇ, ਉਹਨਾਂ ਦਾ ਇਲਾਜ ਹੈਗਾ ਜਿਹੜਾ ਆਪਣੇ ਆਯੁਰਵੈਦਿਕ ਢੰਗ ਨਾਲ ਕਰਦੇ ਨੇ, ਦੇਸੀ ਢੰਗ ਨਾਲ ਕਰਦੇ ਨੇ। ਔਰ ਅੱਜ ਅਸੀਂ ਉਹਨਾਂ ਲੋਕਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਜਿਹੜੇ ਲੋਕ ਇੱਥੋਂ ਨੁਸਖੇ ਫਾਰਮੂਲੇ ਲੈ ਕੇ ਗਏ ਨੇ ਤੇ ਹੁਣ 9 ਬਰ 9 ਨੇ। ਤੁਹਾਡੀ ਗੱਲਬਾਤ ਹੈਗੀ ਇੱਕ ਸਾਡੇ ਭੈਣ ਜੀ ਨਾਲ ਕਰਵਾਉਂਦੇ ਹਾਂ ਜਿਹੜੇ ਹੁਣੇ ਹੁਣੇ ਬੜੀ ਸਵੇਰ ਤੋਂ, ਜਦੋਂ ਤੋਂ ਅਸੀਂ ਆਏ ਹਾਂ ਉੱਥੋਂ ਉਦੋਂ ਤੋਂ ਹੀ ਖੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਦਲਵਿੰਦਰ ਕੌਰ, ਕੁਰਾਲੀ ਤੋਂ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ? ਕੁਰਾਲੀ ਤੋਂ ਆਏ ਹੋ। ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਸਰ, ਬੇਟੇ ਨੂੰ ਖਾਂਸੀ ਸੀਗੀ, ਫਸਟ ਟਾਈਮ ਆਏ ਅਸੀਂ ਦਵਾਈ ਲੈਣ।
ਅੱਛਾ ਅੱਛਾ, ਖਾਂਸੀ ਸੀ।
ਹਾਂਜੀ।
ਤੇ ਕੀ ਸੁਣਿਆ ਉਹ ਆਲੇ ਦੁਆਲੇ ਤੱਕ ਕਿਸੇ ਨੇ ਕੁਝ ਪੁੱਛਿਆ ਕਰਿਆ ਹੋਊਗਾ ਕਿਸੇ ਤੋਂ?
ਹਾਂਜੀ, ਸਾਡੀ ਮਾਸੀ ਜੀ ਪਹਿਲਾਂ ਇੱਥੋਂ ਦਵਾਈ ਲੈ ਕੇ ਗਏ ਸੀਗੇ, ਉਹਨਾਂ ਨੂੰ ਆਰਾਮ ਆਇਆ, ਉਹਨਾਂ ਨੇ ਸਾਨੂੰ ਦੱਸਿਆ ਸੀ, ਅਸੀਂ ਤਾਂ ਦਵਾਈ ਲੈਣ ਆਏ।
ਅੱਛਾ, ਕੀ ਪ੍ਰੋਬਲਮ ਸੀ ਮਾਸੀ ਜੀ ਨੂੰ?
ਉਹਨਾਂ ਨੂੰ ਖਾਂਸੀ ਦੀ ਪ੍ਰੋਬਲਮ ਸੀਗੀ।
ਉਹਨਾਂ ਨੂੰ ਵੀ ਖਾਂਸੀ ਸੀ?
ਹਾਂਜੀ।
ਕਿੰਨੇ ਟਾਈਮ ਦੀ?
ਉਹਨਾਂ ਨੂੰ ਤਾਂ 20 ਸਾਲ ਦੀ ਸੀਗੀ।
ਕਿੰਨੇ ਟਾਈਮ ਦੀ?
20 ਸਾਲ ਦੀ ਸੀ।
ਠੀਕ ਠੀਕ ਲਾ ਲਓ, ਮਾਸੀ ਨੂੰ ਫੋਨ ਕਰਕੇ ਪੁੱਛ ਲਓ।
ਨਹੀਂ ਨਹੀਂ, 20 ਸਾਲ ਦੀ ਸੀਗੀ ਉਹਨਾਂ ਨੂੰ ਪ੍ਰੋਬਲਮ। ਹੁਣ ਉਹ ਹਾਂਜੀ, ਹੁਣ ਉਹ ਅਮਰੀਕਾ ਗਏ ਨੇ, ਹੁਣ ਠੀਕ, ਬਿਲਕੁਲ ਠੀਕ ਨੇ।
20 ਸਾਲ ਦੀ ਖਾਂਸੀ? ਬਿਲਕੁਲ।
ਇੱਥੋਂ ਦਵਾਈ ਖਾਧੀ ਇਹਨਾਂ ਨੇ।
ਅੱਛਾ
ਹਾਂਜੀ, ਉਹਨਾਂ ਨੇ ਸਾਨੂੰ ਦੱਸਿਆ ਸੀ, ਤਾਂ ਹੀ ਕਰਕੇ ਅਸੀਂ ਇੱਥੇ।
ਅੱਛਾ ਅੱਛਾ ਅੱਛਾ, ਤੇ ਫਿਰ 20 ਸਾਲ ਮਾਸੀ ਨੇ ਕਿਵੇਂ ਝੱਲੇ?
ਹਾਂਜੀ। ਉਹਨਾਂ ਨੇ ਬੜੀ ਦਵਾਈਆਂ ਖਾ ਲਈਆਂ, ਉਹਨਾਂ ਨੂੰ ਕੋਈ ਮਤਲਬ ਕਿਤੇ ਆਰਾਮ ਨਹੀਂ ਸੀ ਆਇਆ।
ਅੱਛਾ, ਨਹੀਂ ਅਮਰੀਕਾ ਵਰਗੇ ਮੁਲਕ ਦੇ ਵਿੱਚ ਤੇ ਅਸੀਂ ਤੇ ਅਮਰੀਕਾ ਨੂੰ ਭੱਜਦੇ ਸੀ।
ਨਹੀਂ, ਉਹ ਫਸਟ ਟਾਈਮ ਗਏ ਆ ਬੇਟੇ ਕੋਲ।
ਅੱਛਾ, ਫਸਟ ਟਾਈਮ ਗਿਆ ਬੇਟੇ ਕੋਲ।
ਹਾਂਜੀ, ਫਸਟ ਟਾਈਮ ਗਏ ਆ।
ਓਕੇ ਓਕੇ ਓਕੇ।
ਹਾਂਜੀ ਹਾਂਜੀ।
ਤੇ ਫਿਰ ਇੱਥੇ ਵੀ ਤਾਂ ਦੇਸੀ ਨੁਸਖੇ ਟੋਟਕੇ ਉਹਨਾਂ ਨੇ ਕੋਈ ਨਾ ਕੋਈ,
ਬੜੇ ਦਵਾਈਆਂ ਲਈਆਂ ਸਰ, ਨਹੀਂ ਬਿਲਕੁਲ ਉਹਨਾਂ ਨੂੰ ਫਰਕ ਨਹੀਂ ਪਿਆ।
ਮਾਸੀ ਨੇ ਪੈਸਾ ਵੀ ਬੜਾ ਲਾਤਾ ਉਹ 20 ਸਾਲ 'ਚ,
ਹਾਂਜੀ, ਬੜਾ ਬਹੁਤ ਪੈਸਾ ਲਾਤਾ ਉਹਨਾਂ ਨੂੰ, ਬਿਲਕੁਲ ਨਹੀਂ ਫਰਕ ਪਿਆ। ਪੀਜੀਆਈ ਤੱਕ ਉਹਨਾਂ ਨੇ ਦਵਾਈਆਂ ਖਾਧੀਆਂ, ਬਿਲਕੁਲ ਪਿਆ। ਵੈਸੇ ਉਹਨਾਂ ਨੂੰ ਇੱਥੋਂ 1, 2, 3 ਮਹੀਨਿਆਂ 'ਚ ਹੀ ਫਰਕ ਪੈ ਗਿਆ।
2-3 ਮਹੀਨਿਆਂ 'ਚ।
ਹਾਂਜੀ, ਹੁਣ ਬਿਲਕੁਲ ਸਹੀ ਨੇ, ਠੀਕ ਨੇ।
ਅੱਛਾ, ਤੇ ਬੇਟੇ ਨੂੰ ਕਿੰਨੀ ਕੁ ਖਾਂਸੀ ਹੈ?
ਬੇਟੇ ਨੂੰ ਹੈਗੀ ਆ, ਇਹਨੂੰ 2017 ਤੋਂ ਸੀਗੀ। ਵੈਸੇ ਹੁਣ ਦਵਾਈ ਲੈਂਦੇ ਹਾਂ, ਦਵਾਈ ਤੋਂ ਫਰਕ ਲੱਗੂਗਾ। ਉੱਦਾਂ ਖਾਂਸੀ ਨਹੀਂ ਹੈ ਇਹਨਾਂ ਨੂੰ, ਜਿੱਦਾਂ ਰੋਟੀ ਖਾਂਦੇ ਆ ਫਿਰ ਹੱਥੋਂ ਆਉਂਦਾ ਇਹਨਾਂ ਨੂੰ।
ਅੱਛਾ ਅੱਛਾ, ਰੋਟੀ ਖਾਂਦੇ ਖਾਂਦੇ।
ਹਾਂਜੀ, ਰੋਟੀ ਖਾਂਦੇ ਖਾਂਦੇ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਹਾਂਜੀ ਹਾਂਜੀ।
ਸੋ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਕੁਛ ਕੁ ਲੋਕ ਹੈਗੇ ਨੇ ਜਿਹੜਾ ਆਪਣਾ ਤਜਰਬਾ ਸਾਂਝਾ ਕਰਨ ਸਾਡੇ ਨਾਲ ਚਾਹੁੰਦੇ ਨੇ, ਉਹ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਇੱਕ ਛੋਟਾ ਭਰਾ ਬੈਠਾ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮਨਦੀਪ ਸਿੰਘ, ਬਰੇਟੇ ਤੋਂ।
ਕਿੱਥੋਂ ਆਏ ਹੋ? ਕੀ ਪ੍ਰੋਬਲਮ ਹੈ ਤੁਹਾਨੂੰ?
ਬਵਾਸੀਰ ਦੀ ਪ੍ਰੋਬਲਮ ਸੀ।
ਹੈ ਇਹ ਉਮਰ 'ਚ, ਉਮਰ ਕਿੰਨੀ ਹੈ ਤੁਹਾਡੀ?
ਹਾਂਜੀ। ਮੇਰੀ 22 ਸਾਲ ਉਮਰ।
ਤੇ 22 ਸਾਲ 'ਚ ਬਵਾਸੀਰ ਕਿਵੇਂ?
ਮੈਨੂੰ ਫਾਸਟ ਫੂਡ ਕਰਕੇ ਹੋਇਆ ਜੀ।
ਫਾਸਟ ਫੂਡ? ਤੁਸੀਂ ਦੇਖੋ, ਇਹ ਵੀਰ ਹੈਗਾ ਜਿਨ੍ਹਾਂ ਨੂੰ ਪਾਇਲਸ ਦੀ ਪ੍ਰੋਬਲਮ ਹੈਗੀ ਹੈ, ਬਵਾਸੀਰ ਦੀ ਇਹਨਾਂ ਨੂੰ ਪ੍ਰੋਬਲਮ ਹੋਈ, ਪਰ ਇਹਨਾਂ ਨੇ ਜਿਹੜਾ ਰੀਜ਼ਨ ਦੱਸਿਆ ਸਾਨੇ ਪਹਿਲਾਂ ਹੀ ਫੜ ਲਿਆ ਕਿ ਇਹਨਾਂ ਨੇ ਫਾਸਟ ਫੂਡ ਦੀ ਨੇਰੀਆਂ ਲਿਆਂਦੇ ਹੋਣਗੇ। ਕੀ ਖਾਂਦੇ ਹੁੰਦੇ ਸੀ?
ਬਸ ਇਹ ਬਰਗਰ ਪੀਜ਼ੇ ਜੇ ਕੁਛ ਹੀ ਖਾਧਾ ਜੀ।
ਬਰਗਰ, ਪੀਜ਼ੇ।
ਹਾਂਜੀ।
ਤੇ ਦਿਨ 'ਚ ਕਿੰਨੀ ਵਾਰ ਹੋ ਜਾਂਦੇ ਸੀ?
ਬਸ ਜੀ ਛੋਟੇ ਹੁੰਦੇ ਦੀ ਖਾਂਦੇ ਸੀ।
ਅੱਛਾ, ਛੋਟੇ ਹੁੰਦੇ ਤੋਂ ਹੀ ਖਾਂਦੇ ਸੀ।
ਹਾਂਜੀ।
ਤੇ ਹੁਣ ਪਹਿਲੀ ਵਾਰ ਆਏ ਹੋ ਤੁਸੀਂ ਇੱਥੇ?
ਨਹੀਂ, ਦੂਜੀ ਵਾਰ ਆ ਰਹੇ ਜੀ।
ਦੂਜੀ ਵਾਰ ਆਏ ਹੋ। ਪਹਿਲੇ ਕਿੰਨਾ ਕੁ ਫਰਕ ਪਿਆ?
ਪੂਰਾ ਫਰਕ ਹੈ ਜੀ ਹੁਣ।
ਪੂਰਾ ਫਰਕ ਹੈ?
ਆਪਰੇਸ਼ਨ ਵੀ ਕਰਾ ਲਿਆ ਸੀ, ਕੋਈ ਫਰਕ ਨਹੀਂ ਪਿਆ ਸੀਗਾ ਜੀ।
ਓਹੋ, ਆਪਰੇਸ਼ਨ ਕਿਹੜੀ ਉਮਰ 'ਚ ਹੋਇਆ?
ਬਸ ਸਾਲ ਕੁ ਹੋਇਆ ਜੀ ਅਜੇ।
ਅੱਛਾ, ਮਤਲਬ 21 ਸਾਲ ਦੀ ਉਮਰ 'ਚ ਤੁਹਾਡਾ ਆਪਰੇਸ਼ਨ ਹੋ ਗਿਆ ਸੀ, ਉਸ ਤੋਂ ਬਾਅਦ ਵੀ ਕੋਈ ਫਰਕ ਨਹੀਂ ਪਿਆ
ਹਾਂਜੀ, ਬਸ ਹੁਣ ਇੱਥੇ 15 ਦਿਨ ਹੀ ਹੋਏ ਦਵਾਈ ਖਾਧੇ ਨੂੰ, ਬਹੁਤ ਫਰਕ।
15 ਦਿਨਾਂ ਦੇ ਵਿੱਚ ਹੀ?
ਹਾਂਜੀ।
ਓਕੇ ਜੀ। ਤੁਸੀਂ ਦੇਖੋ, ਆਪਣਾ ਤਜਰਬਾ ਹੈਗਾ ਸਾਡੇ ਭਰਾ ਨੇ ਜਿਹੜਾ ਸਾਂਝਾ ਕੀਤਾ। ਸਾਡੇ ਨਾਲ ਇੱਕ ਹੋਰ ਸਾਡੇ ਭੈਣ ਜੀ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਭਾਗਵਿੰਦਰ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਮਲੋਦ ਨੇੜੇ ਆਏ ਹਾਂ।
ਅਮਲੋਹ ਤੋਂ।
ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਲੀਵਰ ਦੀ ਨੁਕਸ ਤੀ ਜਾਂ ਮੇਰੇ ਜੋੜਾਂ 'ਚ ਦਰਦ ਹੁੰਦਾ ਸੀ।
ਹੁੰਦਾ ਸੀ, ਹੁਣ ਨਹੀਂ ਹੁੰਦਾ ਜੀ?
ਨਾ ਜੀ, ਹੁਣ ਬਹੁਤ ਠੀਕ ਨੇ।
ਤੇ ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਤੁਹਾਡਾ?
ਮੈਨੂੰ ਪਹਿਲੀ ਵਾਰ ਹੀ ਫਰਕ ਪੈ ਗਿਆ ਸੀ।
ਪਹਿਲੀ ਵਾਰ 'ਚ ਹੀ?
ਹਾਂਜੀ, ਮੇਰੇ ਜੋੜ ਹਟਦੇ ਹੀ ਨਹੀਂ ਤੀ ਜੀ ਦੁਖਣ ਤੋਂ, ਸੋਜ ਰਹਿੰਦੀ ਤੀ ਜੀ, ਮੇਰੇ ਮੂੰਹ 'ਤੇ ਵੀ ਰਹਿੰਦੀ ਤੀ, ਹੱਥਾਂ ਪੈਰਾਂ 'ਤੇ ਵੀ ਰਹਿੰਦੀ ਤੀ।
ਅੱਛਾ,
ਹਾਂਜੀ, ਹੁਣ ਮੇਰੇ ਕਦੇ ਸੋਜ ਨਹੀਂ।
ਸੋ ਤੁਸੀਂ ਦੇਖੋ, ਬਹੁਤ ਜਿਹੜੀਆਂ ਪੁਰਾਣੀਆਂ ਪੁਰਾਣੀਆਂ ਡਿਜ਼ੀਜ਼ ਹੈਗੀਆਂ ਨੇ, ਪੁਰਾਣੇ ਪੁਰਾਣੇ ਜਿਹੜੇ ਨੁਕਸ ਹੈਗੇ ਸੀ ਜਿਹੜੇ ਸਾਡੇ ਸਰੀਰ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਕਿਵੇਂ ਇੱਥੋਂ ਦੂਰ ਹੋਈਆਂ ਨੇ। ਇੱਕ ਸਾਡੇ ਛੋਟੇ ਭਰਾ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਈ ਹੈ। ਮਾਤਾ ਜੀ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਜਤਿੰਦਰ ਕੌਰ, ਫਤਿਹਗੜ੍ਹ ਸਾਹਿਬ।
ਅੱਛਾ, ਕਿੱਥੋਂ ਆਏ ਹੋ? ਫਤਿਹਗੜ੍ਹ ਸਾਹਿਬ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਸ਼ੂਗਰ ਵੀ ਸੀ ਅਤੇ ਨਾਲ ਦਰਦ ਦੀ ਸੋਜ ਹੋ ਜਾਂਦੀ ਸੀ।
ਸ਼ੂਗਰ ਸੀ?
ਹਾਂਜੀ, ਸ਼ੂਗਰ ਇਹਦੇ ਨਾਲ ਦਾ ਸੋਜ ਹੋ ਜਾਂਦੀ ਸਰੀਰ 'ਤੇ।
ਸ਼ੂਗਰ ਨਾਲ?
ਹਾਂਜੀ।
ਅੱਛਾ, ਕਿੰਨੀ ਰਹਿੰਦੀ ਸੀ ਸ਼ੂਗਰ ਤੁਹਾਡੀ?
ਵੈਸੇ ਦਵਾਈ ਨਾਲ ਕਹਿੰਦੇ ਨੇ ਸੋ ਹੁੰਦੀ ਹੈ ਬਾਈ।
ਅੱਛਾ, ਸ਼ੂਗਰ ਕਿੰਨੀ ਰਹਿੰਦੀ ਸੀ ਤੁਹਾਡੀ?
ਸ਼ੂਗਰ ਤਾਂ ਜੇ ਸ਼ੂਗਰ ਦੀ ਦਵਾਈ ਨਹੀਂ ਦਿੱਤੀ ਇਹਨਾਂ ਨੇ, ਜੇ ਇਹੀ ਦਿੱਤੀ ਹੈ ਬਾਈ।
ਅੱਛਾ, ਸ਼ੂਗਰ ਦੀ ਦਿੱਤੀ ਹੋਈ ਨਹੀਂ।
ਉਹ ਕਹਿੰਦੇ ਵੀ ਅਜੇ ਉਹੀ ਖਾਓ ਜਿਹੜੀ 'ਚ ਖੰਡ ਹੈ।
ਅੱਛਾ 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 ਅੱਛਾ। ਤੇ ਕਿੰਨਾ ਕੁ ਫਰਕ, ਪਹਿਲੀ ਵਾਰ ਆਏ ਹੋ ਤੁਸੀਂ?
ਨਹੀਂ, ਪਹਿਲਾਂ ਦੋ ਵਾਰੀ ਖਾਧੀ ਸੀ, 2 ਮਹੀਨੇ, ਫਿਰ ਛੱਡਤੀ, ਫਿਰ 2 ਮਹੀਨੇ ਖਾਧੀ।
ਬਸ 2 ਮਹੀਨੇ ਤੁਹਾਨੂੰ ਲੱਗਿਆ ਵੀ ਫਰਕ ਪੈ ਗਿਆ, ਹੁਣ ਖਾਣ ਦੀ ਲੋੜ ਨਹੀਂ।
ਫਿਰ ਚਾਹ ਚੂਹ ਬੰਦ ਕਰੀ ਸੀ, ਪੀਣ ਲੱਗ ਗਏ, ਫਿਰ ਹੋ ਗਿਆ। ਹੁਣ ਇਹਨਾਂ ਨੇ 2 ਮਹੀਨੇ ਹੋ ਗਏ ਨੇ ਖਾਂਦੇ ਨੂੰ, ਹੁਣ ਠੀਕ ਆ।
ਹੁਣ ਠੀਕ ਹੈ। ਅੱਛਾ, ਹੁੰਦਾ ਕੀ ਸੀ ਜਦੋਂ ਸਵੈਲਿੰਗ ਆ ਜਾਂਦੀ ਸੀ, ਸਵੈਲਿੰਗ ਨਾਲ?
ਆਹ ਸਾਰਾ ਚੀਜ਼ ਸੁੱਜ ਜਾਂਦੀ, ਸਰੀਰ ਸਾਰਾ ਸੁੱਜ ਜਾਂਦਾ।
ਓਹੋ, ਅੱਛਾ।
ਹਾਂਜੀ।
ਤੇ ਕਿੱਥੋਂ ਕਿੱਥੋਂ, ਇਸ ਤੋਂ ਇਲਾਵਾ ਕਿੱਥੋਂ ਕਿੱਥੋਂ ਤੁਸੀਂ ਦਿਖਾਇਆ ਹੋਊ ਕਿਤੇ?
ਨਹੀਂ ਸਰ, ਮੈਂ ਤਾਂ ਪਿੰਡ ਉੱਥੇ ਵੀ ਸਰਹੰਦ ਦੀ ਦਵਾਈ ਦੂਈ ਲੈਂਦੀ ਸੀ, ਪਰ ਇਹ ਚੀਜ਼ ਨਹੀਂ ਸੀ ਲੱਭੀ ਉਹਨਾਂ ਨੂੰ।
ਅੱਛਾ, ਕਿਸੇ ਨੂੰ ਲੱਭੀ ਨਹੀਂ ਸੀ ਵੀ ਕੀ ਪ੍ਰੋਬਲਮ ਹੈ।
ਨਹੀਂ ਸੀ। ਇਹ ਕਹਿੰਦੇ ਨੇ ਵੀ ਨਾਲੇ ਤਾਂ ਲੀਵਰ 'ਚ ਸੋਜ ਏ ਅਤੇ ਖੁਸ਼ਕੀ ਏ, ਤਾਂ ਕਰਕੇ ਵੇ।
ਓਕੇ ਓਕੇ। ਤੇ ਫਿਰ ਹੁਣ ਕਿੰਨਾ ਟਾਈਮ ਹੋ ਗਿਆ ਦੁਬਾਰ ਤੋਂ ਸ਼ੁਰੂ ਕੀਤੇ?
ਹੁਣ 2 ਮਹੀਨੇ ਹੋ ਗਏ ਨੇ ਜੀ।
2 ਮਹੀਨੇ। ਹੁਣ ਤਾਂ ਨਹੀਂ?
ਹਾਂ, ਆਹ ਤੀਜੇ ਮਹੀਨੇ ਲੈਣ।
ਤੇ ਹੁਣ ਤਾਂ ਨਹੀਂ ਛੱਡਦੇ ਫਿਰ?
ਨਹੀਂ, ਹੁਣ ਤੱਕ ਖਾਵਾਂਗੇ ਜਿੰਨਾ ਚਿਰ ਕਹਿਣਗੇ। ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਇੱਕ ਹੋਰ ਸਾਡੀ ਭੈਣ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਅਮਨਦੀਪ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਸੁਨਾਮ, ਸੰਗਰੂਰ ਜ਼ਿਲ੍ਹੇ ਤੋਂ, ਸ਼ਹੀਦ ਊਧਮ ਸਿੰਘ ਵਾਲਾ ਸੁਨਾਮ।
ਅੱਛਾ, ਸੁਨਾਮ ਤੋਂ ਆਏ ਹੋ। ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਲੀਵਰ 'ਚ ਇਨਫੈਕਸ਼ਨ ਸੀਗੀ।
ਸੀ?
ਹਾਂਜੀ।
ਇਹ ਸਾਰੇ ਸੀ ਵਾਲੀ ਬੈਠੇ ਨੇ ਜੀ ਅੱਜ।
ਹਾਂਜੀ।
ਕੀ ਕੀ ਪ੍ਰੋਬਲਮ ਸੀ?
ਖੁਸ਼ਕੀ ਹੋ ਗਈ ਸੀ ਲੀਵਰ 'ਚ।
ਅੱਛਾ, ਫਿਰ ਉਹਦੇ ਨਾਲ ਕੀ ਪ੍ਰੋਬਲਮ ਹੋਈ ਤੁਹਾਨੂੰ?
ਮੈਨੂੰ 15 ਸਾਲ ਟਾਈਫਾਈਡ ਦੀਆਂ ਦਵਾਈਆਂ ਖਾਧੀਆਂ ਸੀ ਅਤੇ ਉਹਦੇ ਨਾਲ ਇਨਫੈਕਸ਼ਨ ਹੋ ਗਈ, ਗਰਮੈਸ਼ ਖੁਸ਼ਕੀ ਹੋ ਗਈ ਸੀ ਮਤਲਬ।
ਓਹੋ, 15 ਸਾਲ ਤੇ ਤੁਸੀਂ ਆਪ ਡਾਕਟਰ ਬਣ ਗਏ ਹੋਵੋਗੇ।
ਹਾਂਜੀ ਹਾਂਜੀ।
ਮਾੜੀ ਮੋਟੀ ਦਵਾਈ ਤਾਂ ਤੁਸੀਂ ਆਪ ਹੀ ਦੱਸ ਦਿੰਦੇ ਹੋਵੋਗੇ ਕਿਸੇ ਨੂੰ ਬੁਖਾਰ ਬਖੂਰ ਚੜ੍ਹਦਾ ਹੋਵੇ।
ਮੈਨੂੰ ਖੁਦ ਘਰ ਦੇ ਮੇਰੇ ਸੱਸ ਮਾਂ ਕਹਿੰਦੇ ਸੀ ਵੀ ਤੁਹਾਡੀ ਮੰਮੀ ਖੁਦ ਡਾਕਟਰ ਹੈ, ਤੁਸੀਂ ਇਹ ਤੋਂ ਸਮਝਿਆ ਕਰੋ, ਬੱਚਿਆਂ ਨੂੰ ਕਹਿਣ ਲੱਗ ਗਏ ਸੀ।
ਅੱਛਾ, ਤੇ 15 ਸਾਲ ਮਤਲਬ ਤੁਸੀਂ ਟਾਈਫਾਈਡ ਦਾ ਜਿਹੜਾ ਸੰਤਾਪ ਹੰਢਾਇਆ ਸਰੀਰ ਤੇ।
ਹਾਂਜੀ। ਹਾਂਜੀ ਹਾਂਜੀ, ਬਹੁਤ।
ਕੀ ਹੋਇਆ ਕੀ ਸੀ, ਕੁਝ ਪਤਾ ਹੈ?
ਬਸ ਪਤਾ ਹੀ ਨਹੀਂ ਲੱਗਿਆ ਜੀ ਮੈਨੂੰ ਤਾਂ, ਦਵਾਈਆਂ ਖਾ ਖਾ ਕੇ ਮੈਂ ਤਾਂ ਪਾਗਲ ਹੋਈ ਪਈ ਸੀ। ਮੈਂ ਤਾਂ ਰੋਹਤਕ ਤੱਕ ਮਤਲਬ ਕਿ PGI ਤੱਕ ਫਿਰ ਲਈ ਸੀਗੀ, ਦਵਾਈਆਂ ਖਾਈਆਂ। ਸੁਨਾਮ ਤਾਂ ਕੋਈ ਸੰਗਰੂਰ, ਸੁਨਾਮ, ਪਟਿਆਲੇ ਤਾਂ ਕੋਈ ਡਾਕਟਰ ਛੱਡਿਆ ਹੀ ਨਹੀਂ ਸੀਗਾ।
ਅੱਛਾ, ਤੇ ਫਿਰ ਇਹਨਾਂ ਨੇ ਕੀ ਕੀਤਾ ਇਸ ਤਰ੍ਹਾਂ ਦਾ?
ਹਾਂਜੀ। ਇਹਨਾਂ ਨੇ ਬਸ ਨਬਜ਼ ਫੜ ਕੇ ਦੱਸਿਆ ਵੀ ਅੰਦਰ ਦਵਾਈਆਂ ਖਾ ਕੇ ਗਰਮੈਸ਼ ਖੁਸ਼ਕੀ ਹੋਈ ਪਈ ਹੈ ਲੀਵਰ 'ਚ।
ਅੱਛਾ, ਕੋਈ ਸਕੈਨ ਨਹੀਂ ਦਿਖਾਈ ਤੁਸੀਂ?
ਨਹੀਂ, ਮੈਂ ਕੁਛ ਨਹੀਂ ਦਿਖਾਇਆ ਰਿਪੋਰਟਾਂ, ਬਸ ਨਬਜ਼ ਫੜ ਕੇ ਹੀ ਦੱਸਤਾ ਇਹਨਾਂ ਨੇ। ਬਸ ਉਹਦੇ ਨਾਲ ਹੀ ਫਿਰ ਦਵਾਈ ਦਿੱਤੀ ਮੈਨੂੰ, ਹੁਣ ਫਰਕ ਹੈ ਜੀ ਬਹੁਤ ਜ਼ਿਆਦਾ। ਮੇਰਾ ਸਰੀਰ ਵੀ ਫੁੱਲ ਗਿਆ ਸੀ, ਹੱਥਾਂ ਪੈਰਾਂ 'ਤੇ ਸੋਜਸ ਹੋ ਗਈ ਸੀ, ਫੇਸ 'ਤੇ ਵੀ ਬਹੁਤ ਜ਼ਿਆਦਾ ਸੋਜਸ ਸੀਗੀ। ਹਾਂਜੀ, ਹੁਣ ਤਾਂ ਮੇਰਾ ਅੱਧਾ ਵੀ ਸਰੀਰ ਨਹੀਂ ਰਿਹਾ। ਹਰ ਕੋਈ ਕਹਿੰਦਾ ਮੈਨੂੰ ਕਮਜ਼ੋਰ ਹੋ ਗਈ ਤੂੰ, ਪਹਿਲਾਂ ਮਤਲਬ ਕਿ ਭਾਰੀ ਹੋਇਆ ਪਿਆ ਸੀ ਸਰੀਰ।
ਤੇ ਫਿਰ ਜਦੋਂ ਤੁਸੀਂ ਇੱਥੇ ਨੁਸਖੇ ਫਾਰਮੂਲੇ ਸ਼ੁਰੂ ਕੀਤੇ, ਫਿਰ ਕੀ ਫਰਕ ਪਿਆ?
ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ ਮੈਨੂੰ।
ਫਿਰ ਤਾਂ ਨਹੀਂ ਬੁਖਾਰ ਹੋਇਆ?
ਨਹੀਂ, ਬੁਖਾਰ ਨਹੀਂ ਹੋਇਆ ਮੈਨੂੰ। ਮਤਲਬ ਰੋਟੀ ਵੀ ਨਹੀਂ ਹਾਜ਼ਮ ਆਉਂਦੀ ਸੀ, ਕੁਛ ਵੀ ਪਾਣੀ ਵੀ ਪੀ ਲੈਂਦੀ ਸੀ, ਉਹ ਵੀ ਨਹੀਂ ਹਾਜ਼ਮ ਆਉਂਦਾ ਸੀ। ਹੁਣ ਮੈਂ ਦੋ ਰੋਟੀਆਂ ਸਵੇਰੇ, ਦੋ ਦੁਪਹਿਰੇ, ਦੋ ਸ਼ਾਮ ਨੂੰ, ਤਿੰਨ ਟਾਈਮ ਖਾ ਲੈਣੀ।
ਤੇ ਫਿਰ ਤੁਸੀਂ ਤੇ ਮਤਲਬ ਟਾਈਫਾਈਡ ਦੇ ਗੋਲਡਨ ਮਰੀਜ਼ ਬਣ ਗਏ ਸੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਨਾਲ ਕੌਣ ਆਇਆ ਤੁਹਾਡੇ?
ਮੇਰੇ ਹਸਬੈਂਡ।
ਅੱਛਾ, ਹਸਬੰਡ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਹੁਣ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਠੀਕ ਨੇ ਜੀ ਹੁਣ ਜੀ ਇਹ।
ਠੀਕ ਨੇ ਹੁਣ। ਤੇ 15 ਸਾਲ ਬਹੁਤ ਟਾਈਮ ਹੁੰਦਾ ਬਾਈ ਜੀ,
ਇਹਨੇ ਬਹੁਤ ਸਫਾਈ ਕੀਤੀ ਜੀ, ਸਾਨੂੰ ਪਤਾ ਜੀ। ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਸੀ, ਰਾਤ ਨੂੰ ਨੀਂਦ ਨਹੀਂ ਆਉਂਦੀ ਸੀ ਇਹਨੂੰ, ਦਿਨ 'ਚ ਵੀ ਇਹੀ ਹਾਲ ਸੀਗਾ ਜੀ, ਪਈ ਹੋ ਰਹਿੰਦੀ ਸੀ ਮੰਜੇ 'ਤੇ।
ਕਿਉਂਕਿ ਸਾਡੀਆਂ ਘਰ ਵਾਲੀਆਂ, ਸਾਡੇ ਜਿਹੜੇ ਮਾਵਾਂ ਹੈਗੀਆਂ ਨੇ, ਧੀਆਂ ਹੈਗੀਆਂ ਨੇ ਸਾਡੇ, ਉਹ ਤਾਂ ਸਾਡੇ ਘਰ ਦਾ ਧੁਰਾ ਹੁੰਦੀਆਂ ਨੇ ਨਾ। ਮੈਨੇਜ ਕਿਵੇਂ ਕੀਤਾ ਸਾਰੀਆਂ ਚੀਜ਼ਾਂ ਫਿਰ ਤੁਸੀਂ? ਰੋਟੀ ਪਾਣੀ ਤੁਸੀਂ ਬਣਾਉਂਦੇ ਰਹੇ?
ਬਸ ਅਸੀਂ ਰਲ ਮਿਲ ਕੇ ਕਰ ਲੈਂਦੇ ਸੀ ਜੀ, ਵਿੱਚ ਬੱਚੇ ਕਰਦੇ ਸੀਗੇ।
ਰਲ ਮਿਲ ਕੇ ਕਰਦੇ ਰਹੇ।
ਹਾਂਜੀ।
15 ਸਾਲ ਬਹੁਤ ਟਾਈਮ ਹੁੰਦਾ। ਪੈਸਾ ਕਿੰਨਾ ਕੁ ਲਾਤਾ ਬਾਈ ਜੀ?
ਵੈਸੇ ਤਾਂ ਹੋਰ ਲਾਤਾ ਜੀ, ਪੁੱਛੋ ਨਹੀਂ ਤੁਸੀਂ।
15 ਸਾਲ 'ਚ ਬੱਚਾ ਜਵਾਨ ਹੋ ਜਾਂਦਾ। ਇਹ ਤੁਸੀਂ ਦੇਖੋ, ਸਾਡੀ ਭੈਣ ਹੈਗੀ ਹੈ ਜਿਹੜੀ ਇੰਨੀ ਜ਼ਿਆਦਾ ਪਰੇਸ਼ਾਨ ਸੀ, ਇਹਨਾਂ ਦੇ ਜਿਹੜੇ ਹੰਝੂ ਹੈਗੇ ਨੇ ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਕਹਾਣੀ ਹੈਗੀ ਹੈ ਉਹ ਬਿਆਨ ਕਰਦੇ ਨੇ। ਉਹ ਸੰਤਾਪ ਹੈਗਾ ਜਿਹੜਾ ਸਾਡੇ ਘਰਾਂ ਦੇ ਵਿੱਚ ਮਾਡਰਨ ਮੈਡੀਸਨ ਨੇ ਵਾੜਿਆ ਹੋਇਆ। ਉਹ ਮੈਡੀਸਨ ਜਿਹੜੀਆਂ ਅਸੀਂ ਖਾਂਦੇ ਹਾਂ, ਜਿਨ੍ਹਾਂ ਨਾਲ ਸਾਨੂੰ ਫਾਇਦੇ ਦੀ ਥਾਂ ਤੇ ਬਹੁਤ ਵਾਰ ਨੁਕਸਾਨ ਹੋ ਜਾਂਦਾ। ਐਮਰਜੈਂਸੀ 'ਚ ਅਸੀਂ ਕਹਿੰਦੇ ਹਾਂ ਕਿ ਐਮਰਜੈਂਸੀ ਲਈ ਠੀਕ ਹੈ, ਪਰ ਜਦੋਂ ਅਸੀਂ ਉਹਨਾਂ ਨੂੰ ਪਰਮਾਨੈਂਟ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਹਾਂ, ਤੇ ਤੁਸੀਂ ਦੇਖੋ ਸਾਡੀ ਭੈਣ ਦੇ ਹਾਲਾਤ ਕੀ ਬਣੇ। ਚਲੋ ਹੁਣ ਤੇ ਮੈਨੂੰ ਲੱਗਦਾ ਕਿ ਠੀਕ ਥਾਂ ਤੇ ਆ ਗਏ ਹੋ ਤੁਸੀਂ, ਹੁਣ ਤੇ ਹੰਝੂ ਨਹੀਂ ਹੋਣੇ ਚਾਹੀਦੇ।
ਬਸ ਮੈਨੂੰ ਪੁਰਾਣੇ ਦਿਨ ਯਾਦ ਕਰਕੇ ਆ ਜਾਂਦੇ। ਮੇਰੇ ਛੋਟੇ ਛੋਟੇ ਬੱਚੇ ਸੀ, ਮੇਰੀ ਬੇਟੀ ਰੋਟੀ ਬਣਾਉਣ ਲੱਗੀ, ਉਹਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਸੀ।
ਤੇ ਉਹਨੇ ਵਿਚਾਰੀ ਨੇ ਵੀ ਮੈਂ ਪਰੌਂਠਾ ਬਣਾਉਂਦੀ ਹਾਂ, ਪਹਿਲਾਂ ਹੀ ਤਵੇ 'ਤੇ ਘਿਓ ਪਾ ਲਿਆ, ਇੱਧਰ ਰੋਟੀ ਪਾਈ, ਸਾਰੀ ਬਾਂਹ ਮੱਚ ਗਈ, ਘਿਓ ਬਾਂਹ 'ਤੇ ਪੈ ਗਿਆ। ਮੈਨੂੰ ਬਹੁਤ ਦਿਨ ਯਾਦ ਕਰਕੇ ਬਹੁਤ ਜ਼ਿਆਦਾ ਬੁਰਾ ਲੱਗਦਾ।
ਅਸੀਂ ਤਾਂ ਤੁਹਾਡੇ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਡੇ YouTube 'ਤੇ ਦੇਖਿਆ ਸਾਨੇ ਚੈਨਲ ਤੁਹਾਡੇ 'ਤੇ, ਫਿਰ ਅਸੀਂ ਇੱਥੇ ਪਹੁੰਚੇ ਹਾਂ।
ਇਹ ਉਹ ਘਰਾਂ ਦੀ ਕਹਾਣੀ ਹੈਗੀ ਹੈ। ਬਹੁਤ ਸਾਰੀਆਂ ਛੋਟੇ ਛੋਟੇ ਮੂਮੈਂਟਸ ਹੁੰਦੀਆਂ ਨੇ, ਪਰ ਕਈ ਵਾਰ ਸਾਡੇ ਦਿਲ ਤੇ ਬਹੁਤ ਜ਼ਿਆਦਾ ਲੱਗ ਜਾਂਦੇ ਨੇ। ਦੇਖੋ, ਸਾਡੀ ਭੈਣ ਨੇ ਜਿਹੜਾ ਤਜਰਬਾ ਸਾਂਝਾ ਕੀਤਾ ਹੈ, ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ, ਪਤਾ ਨਹੀਂ ਸਾਡੀਆਂ ਕਿੰਨੀਆਂ ਕੁ ਭੈਣਾਂ ਨੇ ਜਿਹੜੀਆਂ ਟਾਈਫਾਈਡ ਨਾਲ 15 15 20 20 ਸਾਲ ਤੋਂ ਜੂਝ ਰਹੀਆਂ ਨੇ, ਮਾਡਰਨ ਮੈਡੀਕਲ ਸਾਇੰਸ ਹੈਗੀ ਜਿਹੜੀ ਮਿਸਲੀਡ ਹੀ ਕਰੀ ਜਾ ਰਹੀ ਹੈ।
ਹਾਂਜੀ, ਮੈਂ ਇਹੀ ਕਹੂੰਗੀ ਵੀ ਅੰਗਰੇਜ਼ੀ ਦਵਾਈਆਂ ਤੋਂ, ਡਾਕਟਰਾਂ ਤੋਂ ਬਚੋ, ਵੀ ਆਯੁਰਵੈਦਿਕ ਦਵਾਈ ਲਓ ਜਿੱਥੋਂ ਵੀ ਲੈਣੀ ਆ। ਇਹ ਨਹੀਂ ਕਹਿੰਦੇ ਵੀ ਅਸੀਂ ਇੱਥੋਂ ਹੀ ਲਓ, ਜਿੱਥੋਂ ਵੀ ਲੈਣਾ ਆਪਣਾ ਇਲਾਜ ਅੱਛੇ ਤਰੀਕੇ ਨਾਲ ਕਰਾਓ। ਸਾਨੇ ਬਹੁਤ ਇਲਾਜ ਕਰਵਾਇਆ, ਕਿਤੇ ਵੀ ਇਲਾਜ ਨਹੀਂ ਬਣਿਆ। ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ ਵੀ, ਤੁਹਾਡਾ ਵੀ, ਵੀ ਸਾਨੂੰ ਚਲੋ ਬਹੁਤ ਫਾਇਦਾ ਹੋਇਆ ਤੁਹਾਡਾ ਸਮਝਦੇ।
ਮੈਨੂੰ ਲੱਗਦਾ ਕਿ ਫਿਰ ਤੁਹਾਨੂੰ ਤਾਂ ਇੱਕ ਨਵੀਂ ਜ਼ਿੰਦਗੀ ਮਿਲੀ ਹੈ।
ਹਾਂਜੀ।
ਤੇ ਫਿਰ ਕੁੜੀ ਦੇ ਸਾਰੇ ਲਾਂਭੇ ਲਾਹ ਦਿਓ ਹੁਣ ਰੋਟੀਆਂ ਖਵਾ ਖਵਾ ਕੇ।
ਹਾਂਜੀ ਹਾਂ, ਹੁਣ ਨਹੀਂ ਬਣਾਉਂਦੀ ਹੁਣ ਤੱਕ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਭੈਣ ਜੀ ਆਪਣੀ ਸਾਰੀ ਕਹਾਣੀ ਸਾਡੇ ਨਾਲ ਸ਼ੇਅਰ ਕਰਨ ਦਾ। ਸਾਡਾ ਵੀ ਵੀਡੀਓ ਲੋਕਾਂ ਤੱਕ ਪਹੁੰਚਾਉਣ ਦਾ ਮਕਸਦ ਇਹੀ ਹੁੰਦਾ ਹੈ ਕਿ ਅਸੀਂ ਇੱਕ ਪਰਿਵਾਰ ਵੀ ਅਸੀਂ ਜੇਕਰ ਤੁਹਾਡੇ ਵਾਂਗੂ ਬਚਾ ਲਿਆ, ਸਾਡੀ ਇੱਕ ਭੈਣ ਅਸੀਂ ਬਚਾ ਲਈ, ਪਰਿਵਾਰ ਸੈੱਟ ਕਰਤਾ, ਤੇ ਸਾਡੇ ਇਸ ਤੋਂ ਉੱਪਰ ਕੋਈ ਕਾਮਯਾਬੀ ਸਾਡੇ ਵਾਸਤੇ ਵੀ ਕੋਈ ਨਹੀਂ ਹੈ।
ਹਾਂਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਪਰਿਵਾਰ ਹੈਗਾ ਸੀ ਜਿਸ ਨੇ ਆਪਣੀ ਸਟੋਰੀ ਸਾਂਝੀ ਕੀਤੀ ਹੈ। ਸਾਡੀ ਇੱਕ ਮਾਂ ਜੀ ਨੇ, ਬੜੀ ਦੂਰੋਂ ਆਏ ਨੇ, ਕੱਲ ਸਵੇਰ ਦੇ ਇਹ ਬੈਠੇ ਸੀ ਟ੍ਰੇਨ ਦੇ ਵਿੱਚ ਤੇ ਅੱਜ ਇਹ ਪਹੁੰਚੇ ਨੇ ਸਵੇਰੇ ਸਵੇਰੇ ਇੱਥੇ ਫਤਿਹਗੜ੍ਹ ਸਾਹਿਬ ਤੋਂ। ਸਤਿ ਸ਼੍ਰੀ ਅਕਾਲ ਮਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਰਣਜੀਤ ਕੌਰ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਲਖੀਮਪੁਰ ਖੀਰੀ ਤੋਂ ਆਏ ਹਾਂ, ਇੱਥੋਂ ਅਸੀਂ ਪਟਿਆਲੇ ਦੇ ਰਹਿਣ ਵਾਲੇ ਹਾਂ।
ਅੱਛਾ, ਮਤਲਬ ਇਸ ਵੇਲੇ ਸੈਟਲ ਲਖੀਮਪੁਰ ਖੀਰੀ ਹੈ।
ਹਾਂਜੀ ਹਾਂਜੀ, ਬੇਟੇ ਦੋਨੋਂ ਬਾਹਰ ਗਏ ਹੋਏ ਆ ਕੈਨੇਡਾ, ਅਤੇ ਅਸੀਂ ਵੀ ਹੁਣ ਮੈਡੀਸਨ ਲੈ ਕੇ ਕੈਨੇਡਾ ਜਾ ਰਹੇ ਹਾਂ।
ਅੱਛਾ ਜੀ।
ਅਸੀਂ ਡਾਕਟਰ ਸਾਹਿਬ ਦੀ ਦਵਾਈ ਦੇ ਨਾਲ ਫਾਇਦਾ ਕਾਫੀ ਆ, ਕੁਛ ਜਿਹੜੀ ਕਮੀ ਪੇਸ਼ੀ ਆ ਉਹ ਵੀ 6 ਮਹੀਨੇ 'ਚ ਹਟ ਜਾਊਗੀ।
ਕੀ ਪਹਿਲਾਂ ਕਮੀਆਂ ਦੱਸੋ, ਕੀ ਕੀ ਪ੍ਰੋਬਲਮ ਸੀ?
ਹਾਂ, ਕਮੀਆਂ ਮੈਨੂੰ ਡਿਸਕ ਦੀ ਪ੍ਰੋਬਲਮ, ਸਾਈਟਕਾ ਪੇਨ, ਖੱਬੀ ਲੱਤ ਨੂੰ ਸਾਈਟਕਾ ਪੇਨ ਰਹਿੰਦੀ ਸੀ, ਅਤੇ ਉਹਦੇ ਵਿੱਚ ਮਤਲਬ ਕਾਫੀ ਅੱਗੇ ਨਾਲੋਂ ਸੁਧਾਰ ਆ, ਕੁਛ ਹੈ ਆ ਅਤੇ ਉਹ ਵੀ ਹੋ ਜਾਊਗਾ ਠੀਕ ਹੈ ਨਾ।
ਹੂੰ। ਅੱਛਾ ਜੀ। ਹੂੰ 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 ਹੂੰ
ਅਤੇ ਬਾਕੀ ਬਹੁਤ ਵੱਡਾ ਵਿਸ਼ਵਾਸ ਕਰਕੇ ਇੱਥੋਂ ਲੈ ਰਿਹਾ ਦਵਾਈ।
ਹੂੰ।
ਉੱਧਰੋਂ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਹੋ ਜਾਂਦੇ ਆ, ਇੱਧਰ ਡਾਕਟਰ ਸਾਹਿਬ ਦੀ ਦਵਾਈ ਲੈ ਲਈਦੀ ਆ, ਦੋਨੋਂ ਕੰਮ ਹੋ ਜਾਂਦੇ ਆ ਹੈ ਨਾ।
ਜੀ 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 ਜੀ।
ਅਤੇ ਪਟਿਆਲੇ ਦੇ ਰਹਿਣ ਵਾਲੇ, ਜਿੱਦਾਂ ਪਟਿਆਲੇ ਵੀ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਲਈਦਾ ਨਾ।
ਮਤਲਬ ਇੱਕ ਇੱਕ ਫੇਰੇ ਨਾਲ ਤਿੰਨ ਕੰਮ ਪੂਰੇ ਕਰ ਜਾਂਦਾ।
ਹਾਂ, ਤਿੰਨ। ਮੇਰਾ ਹਸਬੈਂਡ ਵਾ, ਉਹਨਾਂ ਦੇ ਵੀ ਉਹ ਲੀਵਰ ਦੀ ਦਿੱਕਤ ਸੀਗੀ, ਉਹਨਾਂ ਦਾ ਵੀ ਕਾਫੀ ਠੀਕ ਆ, ਸਮਝੋ ਪੂਰਾ ਹੀ ਠੀਕ ਆ।
ਹੂੰ ਹੂੰ ਹੂੰ।
ਹਾਂ, ਉਹਨਾਂ ਨੂੰ।
ਤੇ ਤੁਹਾਡੇ ਵੀ ਨਬਜ਼ ਫੜੀ ਸੀ ਮਾਂ ਜੀ?
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ।
ਨਬਜ਼ ਫੜ ਕੇ ਦੱਸਿਆ ਸੀ? ਕੀ ਦੱਸਿਆ ਸੀ ਤੁਹਾਨੂੰ?
ਮੇਰੇ ਖੁਸ਼ਕੀ ਆ ਤੇ ਥੋੜ੍ਹਾ ਡਾਕਟਰ ਸਾਹਿਬ ਮੇਰੇ ਵੱਲੋਂ ਮਿਸਟੇਕ ਆ ਵੀ ਮੈਂ ਚਾਹ ਨਹੀਂ ਛੱਡੀ।
ਤਾਂ ਇਸ ਵਾਰੀ ਲੀਕ ਮਾਰ ਦਿੱਤੀ ਆ। ਹਾਂ, ਇਸ ਵਾਰੀ ਫਰੂਕੀ ਸਾਹਿਬ ਲੀਕ ਮਾਰ
ਕਈ ਵਾਰ ਤਾਂ ਹੁੰਦਾ ਜੀ, ਡਾਕਟਰ ਕਹਿੰਦਾ ਵੀ ਚਾਹ ਛੱਡ ਦਿਓ, ਲੋਕ ਡਾਕਟਰ ਹੀ ਛੱਡ ਦਿੰਦੇ ਨੇ।
ਨਹੀਂ, ਡਾਕਟਰ ਨਹੀਂ ਛੱਡਣਾ। ਡਾਕਟਰ ਤੋਂ ਜਿਸ ਦਿਨ ਪੂਰਾ ਓਕੇ ਹੋ ਗਏ ਨਾ, ਉਸ ਦਿਨ ਹੋਰ ਲੋਕਾਂ ਨੂੰ ਦੱਸਾਂਗੇ ਡਾਕਟਰ ਸਾਹਿਬ ਦਾ।
ਕਿੰਨੀ ਕੁ ਰਿਲੀਫ ਕਿੰਨੀ ਕੁ ਹੈ? ਪਹਿਲਾਂ ਕੀ ਹਾਲਾਤ ਬਣਦੇ ਸੀ?
ਰਿਲੀਫ ਇਹ ਹੈ ਕਿ ਮੈਂ ਉੱਠ ਕੇ ਖੜਦੀ ਨਾ ਪਹਿਲਾਂ, ਮੇਰੇ ਕੋਲ ਤਾਂ ਬੈਲੈਂਸ ਨਹੀਂ ਬਣਦਾ ਲੱਤ ਦਾ, ਹੁਣ ਥੋੜਾ ਹਾਂ, ਵਜਨ ਨਹੀਂ ਆਉਂਦਾ ਤੇ ਉਹ ਮਤਲਬ ਨਸਾਂ ਜਿਹੜੀਆਂ ਨਾ ਚੜ ਜਾਂਦੀਆਂ।
ਮਤਲਬ ਵਜ਼ਨ ਹੀ ਨਹੀਂ ਆਉਂਦਾ ਸੀ।
ਹੁਣ ਉਹਦੇ 'ਚ ਕਾਫੀ ਸੁਧਾਰ ਆ ਤੇ ਜਿਹੜੀ ਰੂਟੀਨ 'ਚ ਪੇਨ ਚੱਲਦੀ ਸੀ, ਉਹ 'ਚ ਵੀ ਕਾਫੀ ਸੁਧਾਰ ਆ।
ਕਾਫੀ ਸੁਧਾਰ ਹੈ।
ਹਾਂ, ਹਾਂਜੀ ਹਾਂਜੀ।
ਅੱਛਾ, ਜਿਹੜੀ ਤੁਹਾਡੀ ਉਮਰ ਦੀਆਂ ਸਾਡੀਆਂ ਮਾਵਾਂ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ, ਜਿਹੜੀ ਇਹ ਪਤਾ ਨਹੀਂ ਕਿੰਨੇ ਕੁ ਸੈਟਕਾ ਪੇਨ ਲੈ ਕੇ ਥੈਰੇਪੀਆਂ ਕਰਾਈ ਜਾਂਦੇ ਨੇ, ਦਵਾਈਆਂ ਮਾਡਰਨ ਖਾਈ ਜਾਂਦੇ ਨੇ, ਸਵੇਰੇ ਸਵੇਰੇ ਪੇਨ ਕਿਲਰ ਖਾਈ ਜਾਂਦੇ ਨੇ?
ਉਹਨਾਂ ਤੋਂ ਮੇਰਾ ਤੇ ਇਹੀ ਮੈਸੇਜ ਆ ਕਿ ਜਿਹੜੀ ਅੰਗਰੇਜ਼ੀ ਦਵਾਈ ਆ, ਉਹਦੇ ਤੋਂ ਥੋੜਾ ਧਿਆਨ ਹਟਾਓ, ਪਰਹੇਜ਼ ਕਰੋ। ਤੇ ਇਹ ਆ, ਮੈਂ ਤੇ ਮੇਰੇ ਪੇਟ ਨਹੀਂ ਸੀ ਠੀਕ, ਮੈਂ ਤਾਂ ਉਹਦੀ ਦਵਾਈ ਵੀ ਯੂਪੀ ਤੋਂ ਲੈਣ ਇੱਥੋਂ ਹੀ ਆਈ ਸੀ। ਮੈਂ ਨਹੀਂ ਉਹ ਦਵਾਈ, ਕੋਈ ਵੀ ਮੈਡੀਸਨ ਮੈਂ ਨਹੀਂ ਲੈਂਦੀ।
ਅੱਛਾ। ਹੂੰ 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 ਹੂੰ
ਅਸੀਂ ਦੋਨੋਂ ਮੀਆਂ ਤੇ ਉਹਦਾ ਕਰਕੇ ਸਾਡੇ ਜਿੱਦਾਂ ਇਹ ਵੀਕਨੈਸ ਜ਼ਿਆਦਾ ਆ ਗਈ ਸੀ, ਉਹ ਵੀਕਨੈਸ ਕਰਕੇ ਇਹ ਜਿਹੜੀ ਤਕਲੀਫ ਆ, ਇਹ ਜ਼ਿਆਦਾ ਪਕੜ ਪਾ ਗਈ।
ਓਕੇ। ਹੂੰ ਹੂੰ
ਮੈਨੂੰ ਤਾਂ ਪੀਜੀ ਵਾਲਿਆਂ ਨੇ ਕਿਹਾ ਸੀ ਆਪਰੇਸ਼ਨ ਲਈ, ਮੈਂ ਆਪਰੇਸ਼ਨ ਨਹੀਂ ਸੀ ਕਰਾਇਆ।
ਆਪਰੇਸ਼ਨ?
ਹਾਂਜੀ, ਆਪਰੇਸ਼ਨ।
ਲੱਤ ਦਾ?
ਹਾਂਜੀ ਹਾਂਜੀ।
ਅੱਛਾ, ਫਿਰ ਤਾਂ ਤਗੜੇ ਰਹੇ ਤੁਸੀਂ।
ਤੇ ਉਸ ਤੋਂ ਬਾਅਦ ਮੈਂ, ਹਾਂਜੀ ਹਾਂਜੀ, ਇਹੀ ਹੀ ਮੈਂ ਆਯੁਰਵੈਦਿਕ ਵੱਲ ਹੀ ਮੇਰਾ ਧਿਆਨ ਵਾ ਤੇ ਮੈਨੂੰ ਲੱਗਦਾ ਵਾ ਕਿ ਮੇਰੀ ਜਿੱਤ ਹੋਊਗੀ।
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਮਾਤਾ ਜੀ ਦੇ ਘਰ ਦੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਮਾਂ ਜੀ ਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਮੈਂ ਕੁਲਤਾਰ ਸਿੰਘ ਜੀ, ਯੂਪੀ ਤੋਂ, ਲਖੀਮਪੁਰ ਖੀਰੀ।
ਅੱਛਾ ਅੱਛਾ ਜੀ।
ਹਾਂਜੀ ਹਾਂਜੀ, ਬਸ।
ਤੇ ਉੱਥੇ ਡੇਰੇ ਕਿਵੇਂ ਲਾਏ ਜੀ ਪਟਿਆਲਿਓਂ?
ਉੱਥੋਂ ਤਾਂ ਜੀ ਲੁਧਿਆਣੇ ਸੀਗੇ ਪਹਿਲਾਂ ਆਪਣੇ, ਰਾਹੋਂ ਰੋਡ 'ਤੇ ਜ਼ਮੀਨ ਸੀ, ਉੱਥੋਂ ਵੇਚ ਗਏ ਸਨ ਆਪਣਾ 65-70 'ਚ।
ਅੱਛਾ ਜੀ।
ਫਿਰ ਉੱਥੇ ਜਾ ਕੇ ਚਲੇ ਗਏ, ਬਸ ਉੱਥੇ ਫਾਰਮ ਹਾਊਸ ਬਣ ਗਿਆ ਆਪਣਾ।
ਅੱਛਾ ਅੱਛਾ
ਬਹੁਤ ਵਧੀਆ, ਬਹੁਤ ਵਧੀਆ, ਬਸ ਵਧੀਆ।
ਅੱਛਾ, ਕੀ ਬਾਤ। ਹੂੰ ਹੂੰ ਤੁਹਾਨੂੰ ਕੀ ਪ੍ਰੋਬਲਮ ਹੋਈ ਸੀ? ਦੇਖਣ ਨੂੰ ਤਾਂ ਲੱਗਦਾ ਨਹੀਂ ਤਾਂ ਵੀ ਤੁਹਾਨੂੰ ਕੋਈ ਪ੍ਰੋਬਲਮ ਹੋਊਗੀ।
ਹਾਂ, ਪ੍ਰੋਬਲਮ ਸੀਗੀਆਂ ਜੀ ਛੋਟੀਆਂ ਛੋਟੀਆਂ ਬਹੁਤ। ਇੱਕ ਤਾਂ ਦਿਮਾਗੀ ਥੋੜ੍ਹੀ ਦਿੱਕਤ ਸੀਗੀ ਮੈਨੂੰ, ਦੂਸਰੀ ਖੁਸ਼ਕੀ ਸੀਗੀ, ਗਰਮੀ ਸੀਗੀ ਸਰੀਰ ਦੇ ਵਿੱਚ ਕਾਫੀ, ਅਤੇ ਮੈਨੂੰ ਕਬਜ਼ ਰਹਿੰਦੀ ਸੀਗੀ।
ਅੱਛਾ ਜੀ। ਹੁਣ ਕਿੰਨਾ ਕੁ ਰਿਲੀਫ ਹੈ ਇੱਥੋਂ?
ਹੁਣ ਬਸ ਤਾਂ ਮੈਂ ਫੀਲ ਕਰਦਾ ਕਿ ਮਤਲਬ ਮੈਂ 80% ਸਹੀ ਹੋ ਗਿਆ, 20% ਹੀ ਰਹਿ ਗਿਆ ਮੇਰਾ।
20% ਹੀ। ਜੀ ਜੀ।
ਹਾਂਜੀ ਹਾਂਜੀ, ਹੁਣ ਤਾਂ ਸਭ ਬਿਲਕੁਲ ਬਹੁਤ ਵਧੀਆ। ਅਤੇ ਉਹਨਾਂ ਕਿਹਾ ਵੀ ਤੁਸੀਂ ਹਲਕੀ ਚਾਹ, ਵੀ ਚਾਹ ਤੋਂ ਥੋੜ੍ਹੀ ਜਿਹੀ ਉਹ ਇਹਨਾਂ ਦਾ ਕਰਕੇ ਨਾਲ ਮੈਨੂੰ ਵੀ ਕੱਪ ਲੈਣਾ ਪੈਂਦਾ ਸੀਗਾ, ਅਤੇ ਉਹ ਚਾਹ ਤੋਂ ਹੁਣ ਉਹ ਛੁਟਕਾਰਾ ਕੀਤਾ। ਜਾਂ ਇਹਨਾਂ ਕਰਕੇ ਕਹਿ ਲਓ ਜਾਂ ਮੇਰਾ ਕਰਕੇ ਕਹਿ ਲਓ। ਹਾਂਜੀ, ਹੋਰ ਸਭ ਠੀਕ ਆ ਭਾਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਤੁਸੀਂ ਦੇਖੋ, ਚਾਹ ਕਰਕੇ ਮੇਜਰ ਪ੍ਰੋਬਲਮ ਹੈਗੇ ਨੇ ਜਿਹੜੇ ਸਾਡੇ ਸਰੀਰ ਦੇ ਵਿੱਚ ਆ ਜਾਂਦੇ ਨੇ। ਡਾਕਟਰ ਸਾਹਿਬ ਅਕਸਰ ਚਾਹ ਜਿਹੜੀ ਬੰਦ ਕਰਵਾ ਦਿੰਦੇ। ਕੁਝ ਕੁ ਹੋਰ ਲੋਕ ਹੈਗੇ ਨੇ ਜਿਹੜੇ ਸਾਡੇ ਨਾਲ ਰਾਜ਼ੀ ਹੋਣਗੇ ਗੱਲਬਾਤ ਕਰਨ ਵਾਸਤੇ, ਆਪਣਾ ਤਜਰਬਾ ਜਿਹੜਾ ਸ਼ੇਅਰ ਕਰਨ ਵਾਸਤੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਭਾਈ ਸਾਹਿਬ ਬੈਠੇ ਨੇ ਇੱਕ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਬੈਠੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਕੀ ਨਾਂ ਹੈ ਤੁਹਾਡਾ?
ਸੁਦਰਸ਼ਨ ਕੁਮਾਰ।
ਅੱਛਾ, ਕਿੱਥੋਂ ਆਏ ਹੋ?
ਮੈਂ ਡਿਸਟ੍ਰਿਕਟ ਪਠਾਨਕੋਟ।
ਪਠਾਨਕੋਟ ਤੋਂ? ਉਹ ਬਾਈ ਜੀ, ਸਵੇਰੇ ਸਵੇਰੇ ਪਠਾਨਕੋਟ ਤੋਂ?
ਜੀ ਜੀ।
ਕਿੰਨੇ ਵਜੇ ਨਿਕਲੇ ਪਠਾਨਕੋਟ ਤੋਂ?
3:30 ਵਜੇ ਮੈਂ।
3:30 ਵਜੇ।
ਜੀ ਜੀ ਜੀ।
ਅੱਛਾ, ਕੀ ਪ੍ਰੋਬਲਮ ਹੈ?
ਪ੍ਰੋਬਲਮ ਮੈਨੂੰ ਪੇਟ ਦੀ ਹੈ ਜੀ।
ਅੱਛਾ,
ਕਿਉਂ ਜੋ ਵੀ ਖਾਂਦਾ ਪੀਂਦਾ ਮੈਨੂੰ ਹਜ਼ਮ ਨਹੀਂ ਹੁੰਦਾ, ਤਿੰਨ ਤਿੰਨ ਚਾਰ ਚਾਰ ਵਾਰ, ਪੰਜ ਪੰਜ ਵਾਰ ਵੀ ਟੋਇਲਟ ਜਾਣਾ ਪੈਂਦਾ।
ਇੱਕ ਵਾਰ ਖਾ ਕੇ ਪੰਜ ਵਾਰ ਜਾਣਾ ਪੈਂਦਾ?
ਪੰਜ ਵਾਰ ਵੀ ਜਾਣਾ ਪੈਂਦਾ, ਛੇ ਵਾਰ ਵੀ ਜਾਣਾ ਪੈਂਦਾ।
ਕਦੋਂ ਤੋਂ ਪ੍ਰੋਬਲਮ ਹੈ?
ਇਹ ਪ੍ਰੋਬਲਮ ਬਹੁਤ ਲੰਬੀ ਹੈ ਜੀ, ਮੈਨੂੰ 22 ਸਾਲ ਤੋਂ, ਮੈਂ ਦੁਬਈ 'ਚ ਹਾਂ।
ਦੁਬਈ 'ਚ?
ਹਾਂਜੀ।
ਅੱਛਾ, ਦੁਬਈ 'ਚ ਕਿੱਥੇ?
ਮੈਂ ਦੁਬਈ, ਮੇਨ ਦੁਬਈ।
ਮੇਨ ਦੁਬਈ 'ਚ।
ਜੀ।
ਪਰ ਉਹ ਸਾਰੀ ਪੈਕਟ ਬੰਦ ਚੀਜ਼ਾਂ ਮਿਲਦੀਆਂ ਨਾ ਖਾਣ ਨੂੰ।
ਉਹੀ ਪ੍ਰੋਬਲਮ ਆ, ਥੋੜ੍ਹਾ ਖਾਣ ਪਾਨ ਸਹੀ ਨਹੀਂ ਹੈ, ਟਾਈਮਿੰਗ ਬਰਾਬਰ ਨਹੀਂ।
ਦੁਬਈ ਵਾਲਿਆਂ ਨੂੰ ਤਾਂ ਕਬਜ਼ ਦੀ ਦਿੱਕਤ ਤੇ ਸੰਗ੍ਰਹਿਣੀ ਦੀ ਦਿੱਕਤ ਬਹੁਤ ਜ਼ਿਆਦਾ ਹੈ।
ਜੀ, ਉਹੀ ਪ੍ਰੋਬਲਮ ਹੈ ਜੀ ਮੇਰੀ। ਹਾਂ, ਤਾਂ ਮੈਂ ਲਾਸਟ 19 ਤਰੀਕ ਨੂੰ ਆਇਆ ਸੀ vaid ਸਾਹਿਬ ਕੋਲ।
ਅੱਛਾ, 19 ਜੂਨ ਨੂੰ।
19 ਜੂਨ ਨੂੰ। 10 ਜਾਂ 12 ਦਿਨ ਮੈਂ ਮੈਡੀਸਨ ਲਈ ਹੈ, ਤਾਂ ਮੈਨੂੰ ਮਤਲਬ ਮੈਂ ਦੋ ਟਾਈਮ ਹੀ ਜਾ ਰਿਹਾ।
ਮਤਲਬ ਪੰਜ ਟਾਈਮ ਤੋਂ ਘਟ ਗਿਆ।
ਜੀ।
ਸਵੇਰੇ ਸ਼ਾਮ ਹੋ ਗਿਆ।
ਸਵੇਰੇ ਸ਼ਾਮ ਹੋ ਗਿਆ ਜੀ। ਹੁਣ ਪੇਟ ਦੀ ਜਿਹੜੀ ਪ੍ਰੋਬਲਮ ਸੀ, ਉਹ ਮੇਰੀ ਸੋਲਵ ਹੋ ਗਈ ਹੈ।
ਓਕੇ, ਕੀ ਬਾਤ
ਹਾਂ, ਤਾਂ ਹੁਣ ਸੈਕਿੰਡ ਟਾਈਮ ਆਇਆ ਮੈਂ ਮੈਡੀਸਨ ਲੈਣ ਵਾਸਤੇ, ਉਹ ਲੈ ਕੇ ਜਾਣਾ ਮੈਂ ਸਾਥ ਲੈ।
ਹੈ। ਦੁਬਈ ਕੀ ਕੰਮ ਕਰਦੇ ਹੋ?
ਮੈਂ ਡਰਾਈਵਰ ਹਾਂ ਜੀ।
ਅੱਛਾ, ਡਰਾਈਵਰ ਹੋ। ਸਾਡਾ ਭਾਈਚਾਰਾ ਡਰਾਈਵਰ ਭਾਈ, ਡਰਾਈਵਰ ਲਾਈਨ, ਡਰਾਈਵਿੰਗ ਲਾਈਨ 'ਚ।
ਜੀ।
ਫਿਰ ਲੰਮੇ ਰੂਟਾਂ ਚੱਲਦੇ ਬੈਠਣ ਨਾਲ ਵੀ ਕਈ ਵਾਰ ਦਿੱਕਤ ਆ ਜਾਂਦੀ ਹੈ, ਖਾਧਾ ਪੀਤਾ ਫੇਰ ਟ੍ਰਿਪ ਤੇ।
ਜੀ, ਉਹ ਬਾਰ ਬਾਰ ਕਿਉਂ ਇਹੀ ਹੁੰਦਾ ਨਾ ਬਾਕੀ।
ਦਿਰਹਮ ਕਮਾਉਣ ਦੇ ਚੱਕਰਾਂ 'ਚ ਸਿਹਤ ਨਾ ਨਾ ਗਵਾ ਲਿਓ।
ਮੇਨ ਉਹੀ ਚੀਜ਼ ਹੈ ਜੀ, ਬਸ ਮਤਲਬ ਪੈਸੇ ਦੇ ਚੱਕਰ 'ਚ ਦੌੜ ਦੇ ਵਿੱਚ ਬੰਦਾ ਦੌੜਿਆ ਰਹਿੰਦਾ। ਖਾਣ ਪੀਣ ਟਾਈਮ ਦਾ ਨਹੀਂ ਹੈ, ਬਰਾਬਰ ਨਹੀਂ ਹੈ, ਔਰ ਤੁਹਾਨੂੰ ਪਤਾ ਹੀ ਹੈ ਬਾਕੀ ਜੋ ਖਾਣ ਪੀਣ ਹੈ ਪੂਰਾ ਫਰੀਜ਼ਰ ਹੈ, ਹਰ ਆਈਟਮ ਫਰੀਜ਼ਰ ਦੀ ਆਉਂਦੀ ਹੈ, ਉਹਦੇ ਚੱਕਰ ਦੇ ਵਿੱਚ।
ਹਰ ਟੈਂਪਰੇਚਰ। ਤੇ ਫਿਰ ਵੈਜ ਨੇ ਕੀ ਨੁਸਖਾ ਫਾਰਮੂਲਾ ਤੁਹਾਡੇ ਨਾਲ ਦੱਸਿਆ ਹੈ?
ਮੈਡੀਸਨ ਦਿੱਤੀ ਹੈ ਜੀ ਉਹਨਾਂ ਨੇ, ਮਤਲਬ ਐਕਚੁਅਲੀ ਮੈਨੂੰ ਤਾਂ 15 ਦਿਨ ਦੀ ਦਿੱਤੀ ਸੀ, ਲੇਕਿਨ ਮੈਂ ਜਾਣ ਕਰਕੇ 12 ਦਿਨ ਬਾਅਦ ਹੀ ਮੈਂ ਰਿਟਰਨ ਆ ਗਿਆ ਦੁਬਾਰਾ, ਕਿਉਂ 12 ਦਿਨ 'ਚ ਮੈਨੂੰ ਜ਼ਿਆਦਾ ਨਹੀਂ ਤਾਂ 80% ਮੈਨੂੰ ਫਰਕ ਹੈ।
ਠੀਕ ਹੈ। 80%
80% ਮੈਨੂੰ ਸਹੀ ਹੈ, ਮਤਲਬ ਮੇਰੇ ਪੇਟ ਦੀ ਜਿਹੜੀ ਪ੍ਰੋਬਲਮ ਸੀ ਉਹ ਲਗਭਗ ਠੀਕ ਹੀ ਹੈ ਜੀ।
ਲਗਭਗ ਠੀਕ। ਕੀ ਬਾਤ ਹੈ, ਕੀ।
ਜੀ।
ਸੋ ਇਹ ਲੋਕ ਉਹ ਇਹ ਜਿਹੜੀ ਵੀਡੀਓ ਹੈਗੀ ਹੈ ਸੇਵ ਕਰਕੇ ਰੱਖ ਲੈਣ ਤੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦਾ ਕਰ ਦੇਣ ਜਿਨ੍ਹਾਂ ਦੇ ਸਕੇ ਸੰਬੰਧੀ ਦੁਬਈ ਦੇ ਵਿੱਚ ਨੇ ਔਰ ਦੁਬਈ ਦੇ ਵਿੱਚ ਖਾਸ ਕਰਕੇ ਪੇਟ ਦੀ ਪ੍ਰੋਬਲਮ ਨਾਲ ਜੂਝ ਰਹੇ ਨੇ। ਇੱਕ ਇੱਕ ਦਿਨ ਦੇ ਵਿੱਚ 5-5 6-6 ਵਾਰ ਉਹਨਾਂ ਨੂੰ ਜਾਣਾ ਪੈਂਦਾ ਹੈ ਜਾਂ ਫਿਰ ਬਹੁਤ ਜ਼ਿਆਦਾ ਕਬਜ਼ ਦੀ ਦਿੱਕਤ ਪਰੇਸ਼ਾਨੀ ਹੈ। ਇਹ ਲੋਕ ਉਹ ਵੀਡੀਓ ਨੂੰ ਜਿਹੜਾ ਜ਼ਰੂਰ ਸੇਵ ਕਰਕੇ ਰੱਖ ਲੈਣ, ਇਹ ਕੰਮ ਆਏਗੀ। ਸੋ ਸਾਡੇ ਨਾਲ ਇੱਕ ਹੋਰ ਸ਼ਖਸ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਦਿਆਲ ਸਿੰਘ ਘੁੰਮਣ ਆ ਜੀ।
ਅੱਛਾ, ਕਿੱਥੋਂ ਆਏ ਹੋ ਘੁੰਮਣ ਸਾਹਿਬ?
ਰੋਪੜ ਤੋਂ ਆਇਆ ਜੀ, ਰੈਲ ਮਾਜਰਾ ਲਾਗੇ ਪਿੰਡ ਆ ਜੀ।
ਰੋਪੜ ਤੋਂ ਆਏ। ਅੱਛਾ, ਕੀ ਪ੍ਰੋਬਲਮ ਲੈ ਕੇ ਆਏ?
ਹਾਂਜੀ। ਮੈਨੂੰ ਤਾਂ ਨਹੀਂ ਪ੍ਰੋਬਲਮ, ਮੇਰੀ ਮਿਸਿਜ਼ ਹੈ, ਇਹਨਾਂ ਨੂੰ ਪ੍ਰੋਬਲਮ ਹੈ।
ਉਹ ਬਾਬਾ ਜੀ, ਫਿਰ ਤੇ ਸਾਡੇ ਪਹਿਲਾਂ ਪ੍ਰੋਬਲਮ ਹੋ ਜਾਂਦੀ ਹੈ, ਸਾਡੇ ਘਰ ਵਾਲੀ ਨੂੰ ਪਰੇਸ਼ਾਨੀ ਹੋਵੇ ਬੰਦਾ ਕਿੱਥੇ ਸੌ ਸਕਦਾ ਹੈ। ਕੀ ਪ੍ਰੋਬਲਮ ਹੈ?
ਇਹਨਾਂ ਨੂੰ ਇਹੀ ਦੱਸਣਗੇ ਹੁਣ।
ਅੱਛਾ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਰਾਜਵੰਤ ਕੌਰ।
ਕੀ ਪ੍ਰੋਬਲਮ ਹੈ ਤੁਹਾਨੂੰ?
ਮੇਰੇ ਤੇ ਇੱਕ ਤਾਂ ਗੋਡੇ ਗਿੱਟੇ ਦੁਖਦੇ ਆ, ਇੱਕ ਮੇਰਾ ਪਾਸਾ ਜਿਹੜਾ ਨਾ ਇਹ ਕੰਬਦਾ ਹੈ।
ਅੱਛਾ ਜੀ, ਅੱਛਾ,
ਹਾਂਜੀ, ਅਸੀਂ ਦੂਸਰੀ ਵਾਰ ਆਏ ਹਾਂ ਦਵਾਈ ਲੈਣ। ਹਾਂਜੀ।
ਕੁਝ ਫਰਕ ਲੱਗਿਆ?
ਹਾਂਜੀ, ਫਰਕ, ਬਹੁਤ ਫਰਕ ਹੈ। ਨਾੜਾਂ ਬਹੁਤ ਚੜ੍ਹਦੀਆਂ ਸੀ ਮੇਰੇ, ਹੁਣ ਫਰਕ ਹੈ ਅੱਗੇ ਨਾਲੋਂ।
ਇੱਕ ਵਾਰ ਚ ਹੀ?
ਨਹੀਂ ਆਇਆ, ਅਸੀਂ ਮਹੀਨੇ ਦੀ ਦਵਾਈ ਲੈ ਗਏ ਸੀ ਨਾ ਅੱਗੇ। ਹਾਂਜੀ, ਮਹੀਨੇ ਨਾਲ ਹੀ ਫਰਕ ਪੈ ਗਿਆ ਸਾਨੂੰ।
ਮਹੀਨੇ ਨਾਲ ਹੀ ਫਰਕ।
ਹਾਂਜੀ।
ਸਾਬਕਾ ਸਰਪੰਚ ਵੀ ਨੇ, ਸਾਬਕਾ ਸਰਪੰਚ ਵੀ।
ਹਾਂਜੀ, ਫਿਰ ਤੁਸੀਂ ਬੋਝ ਬਹੁਤਾ ਪਾਤਾ ਹੋਊਗਾ ਸਰਪੰਚੀ ਵੇਲੇ।
ਨਹੀਂ।
ਚਲੋ ਉਹ ਨਾ ਬਸ ਆ ਨਾ ਪਾਸਾ ਮੇਰਾ ਕੰਬਦਾ ਥੋੜ੍ਹਾ ਜਿਹਾ।
ਜੀ।
ਹਾਂਜੀ।
ਹੁਣ ਕਿੰਨਾ ਕੁ ਫਰਕ ਲੱਗਦਾ ਹੈ? ਰੁਪਈਏ ਚੋਂ ਕਿੰਨੇ ਪੈਸੇ ਫਰਕ ਹੈ?
50-50 ਤਾਂ ਹੈ।
ਅੱਛਾ, 50-50 ਦਾ ਫਰਕ ਪੈ ਗਿਆ।
ਹਾਂਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਟਾਈਮ ਤਾਂ ਮੈਂ ਕਾਫੀ ਚਿਰ ਹੋ ਗਿਆ, 5-6 ਸਾਲ ਹੋ ਗਏ ਸੀ ਦਵਾਈਆਂ ਖਾਂਦਿਆਂ ਨੂੰ, ਉਹ ਵੀ ਤੁਹਾਡੀਆਂ ਵੀਡੀਓ ਦੇਖ ਦੇਖ ਕੇ।
ਬਹੁਤ ਦੇਖਿਆ ਸੀ, ਫਿਰ ਤਾਂ ਅਸੀਂ ਇੱਥੇ ਪਹੁੰਚੇ ਹਾਂ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਲੋਕਾਂ ਦੇ ਤਜਰਬੇ ਹੈਗੇ ਨੇ, ਤੁਹਾਡੇ ਨਾਲ ਸਾਂਝੇ ਕੀਤੇ ਨੇ। ਪਰ ਅੱਜ ਅਸੀਂ ਡਾਕਟਰ ਸਾਹਿਬ ਨਾਲ ਜ਼ਰੂਰ ਗੱਲਬਾਤ ਕਰਾਂਗੇ, ਖਾਸ ਕਰਕੇ ਉਸ ਬੱਚੇ ਬਾਬਤ ਜਿਹਨੂੰ 20-22 ਸਾਲ ਦੇ ਵਿੱਚ ਹੀ ਪਾਇਲਸ ਦੀ ਪ੍ਰੋਬਲਮ ਨੇ ਆ ਘੇਰਿਆ ਸੀ ਔਰ ਕੀ ਕਾਰਨ ਸੀ ਔਰ ਉਹਨਾਂ ਦਾ ਇਲਾਜ, ਉਹਨਾਂ ਦਾ ਟ੍ਰੀਟਮੈਂਟ ਹੈਗਾ ਜਿਹੜਾ ਉਹ ਡਾਕਟਰ ਸਾਹਿਬ ਨੇ ਕਿਸ ਤਰੀਕੇ ਨਾਲ ਔਰ ਕਿਵੇਂ ਕੀਤਾ। ਡਾਕਟਰ ਸਾਹਿਬ, ਮੈਨੂੰ ਇੱਕ ਇੱਥੇ 20-22 ਸਾਲ ਦਾ ਬੱਚਾ ਮਿਲਿਆ ਹੈ, ਮਾਫ ਕਰਨਾ ਮੈਂ ਤੁਹਾਡੇ ਕੋਲ ਆ ਹੀ ਗਿਆ, ਮਰੀਜ਼ ਬੈਠੇ ਨੇ ਤੁਹਾਡੇ ਕੋਲ। ਉਹ 20-22 ਸਾਲ ਦੇ ਵਿੱਚ ਡਾਕਟਰ ਸਾਹਿਬ ਪਾਇਲਸ ਦੀ ਪ੍ਰੋਬਲਮ ਇਹ ਕਿਵੇਂ ਹੋ ਸਕਦਾ ਜੀ? ਉਹ ਕਹਿੰਦੇ ਜੀ ਮੈਂ ਆਪਰੇਸ਼ਨ ਵੀ ਕਰਾ ਲਿਆ 22 ਸਾਲ ਦੀ ਉਮਰ 'ਚ।
ਉਹ ਜੀ ਕਬਜ਼, ਅੰਦਰ ਖੁਸ਼ਕੀ ਜਿੰਨੀ ਤੁਹਾਡੇ ਅੰਦਰ। ਹੁਣ ਅੱਜ ਕੱਲ੍ਹ ਬੱਚੇ ਸਾਰੇ ਬੈਠਣ ਦੀ ਉਹਨਾਂ ਦੀ ਹੈਗੀ ਆ ਜੋਬ ਸਿਸਟਮ ਹੈ, ਚਾਹੇ ਸਟੱਡੀ ਸਿਸਟਮ ਆ, ਬੈਠਣ ਦਾ ਹੈ ਨਾ ਕੰਮ ਕਾਰ। ਅੱਜ ਅੱਗੇ ਤਾਂ ਜੀ 15-15 ਸਾਲ ਦੇ ਬੱਚੇ ਖੇਤਾਂ 'ਚ ਕੰਮ ਕਰਦੇ ਸੀਗੇ, ਖੇਤਾਂ 'ਚ ਦਾਣੇ ਵੀ ਚੁਗਣੇ, ਸਾਰਾ ਕੁਛ ਕਰਨਾ, ਪਰ ਅੱਜ ਕੱਲ੍ਹ ਉਹ ਕੰਮ ਹੈ ਹੀ ਨਹੀਂ। ਤੁਸੀਂ ਇਹ ਕਹਿ ਲਓ ਹਰ ਜਿਹੜਾ ਬੰਦਾ ਬੈਠਦਾ, ਚਾਹੇ ਉਹ ਡਰਾਈਵਿੰਗ ਕਰਦਾ, ਚਾਹੇ ਕੁਛ ਵੀ ਹੈ, ਚਾਹੇ ਜੋਬ ਆ ਉਹਦੀ ਜਾਂ ਕੁਛ ਹੈ, ਜਿਹੜਾ ਬੰਦਾ ਬੈਠਦਾ 24 ਘੰਟੇ ਉਹਦਾ ਪੇਟ ਹੀ ਨਹੀਂ ਪ੍ਰੋਪਰ ਸਾਫ਼ ਹੁੰਦਾ ਖੁੱਲ੍ਹ ਕੇ। ਪੇਟ ਸਾਫ਼ ਨਹੀਂ ਹੋਏਗਾ ਜੀ, ਅੰਦਰ ਮਲ ਜਿਹੜਾ ਸੁੱਕੂਗਾ ਤਾਂ ਉਹ ਬਵਾਸੀਰ ਪੈਦਾ ਕਰੂਗਾ ਹੀ ਕਰੂਗਾ।
ਨੁਕਸ ਹੈਗਾ ਉਹ ਕਿਵੇਂ ਫੜਿਆ ਜੀ?
ਉਹਨੂੰ ਆਪਾਂ ਨੇ ਤਰ ਕਰਨਾ ਜੀ ਉਹਦੀ ਤੁਸੀਂ ਅੰਤੜੀ ਨੂੰ ਤਰ ਕਰਤਾ ਜਦੋਂ ਤੁਸੀਂ ਉਹਦਾ ਸਟੂਲ ਪਾਸ ਸਹੀ ਹੋਣ ਲਾਤਾ, ਉਹਦੇ ਜ਼ਖਮ ਸਹੀ ਹੋਣ ਲੱਗ ਜਾਣੇ, ਮਸਲ ਉਹਦਾ ਨਰਮ ਹੋ ਜਾਣਾ, ਉਹ ਸਮਝੋ ਠੀਕ ਹੋਣ ਲੱਗ ਗਿਆ।
ਨਾੜੀ ਤੋਂ ਹੀ?
ਇੰਨੀ ਕੁ ਗੱਲ ਹੈ। ਆਪਰੇਸ਼ਨ ਕਰਾ ਕੇ ਬਵਾਸੀਰ ਕਿੱਦਾਂ ਠੀਕ ਹੋ ਸਕਦੀ ਹੈ? ਹੋਏ ਨਹੀਂ ਸਕਦੀ ਠੀਕ, ਕਿਉਂਕਿ ਬੰਦੇ ਨੂੰ ਆਪਰੇਸ਼ਨ ਕਰਾ ਕੇ ਬਾਅਦ ਦੇ ਵਿੱਚ ਕਬਜ਼ ਰਹਿਣ ਲੱਗ ਗਈ, ਉਹਦੇ ਅੰਦਰ ਖੁਸ਼ਕੀ ਪੈ ਗਈ, ਉਹ ਫੇਰ ਪੈਦਾ ਹੋ ਜਾਣੀ ਹੈ ਦੁਬਾਰਾ। ਆਪਰੇਸ਼ਨ ਕੋਈ ਹੱਲ ਨਹੀਂ ਜੀ ਬਵਾਸੀਰ ਦਾ ਜੀ।
ਅੱਛਾ, ਇੱਕ ਸਾਡੀ ਭੈਣ ਜਿਹੜੀ ਬੈਠੀ ਹੈ ਇੱਥੋਂ, ਉਹ 15 ਸਾਲ ਤੋਂ ਟਾਈਫਾਈਡ ਦੀ ਦਿੱਕਤ ਸੀ ਉਹਨਾਂ ਨੂੰ, ਪ੍ਰੋਬਲਮ ਸੀ, ਆਪਣੀ ਕਹਾਣੀ ਸਾਰੀ ਸ਼ੇਅਰ ਕੀਤੀ ਹੈ, ਸਾਰਾ ਹਸਪੀਟਲ ਰਵਾਤਾ ਉਹਨਾਂ ਨੇ, ਇੰਨੀ ਜ਼ਿਆਦਾ ਦੁਖੀ ਸੀ ਉਹ।
ਸਰ ਟਾਈਫਾਈਡ ਕੀ ਹੈ ਜੀ, ਅੰਤੜੀ ਦੀ ਸੋਜ ਹੈ, ਐਡੀ ਕੁ ਗੱਲ ਆ, ਹੋਰ ਕੁਝ ਵੀ ਗੱਲ ਨਹੀਂ ਹੈ ਇਹ।
ਅੱਛਾ।
ਪਤਾ ਨਹੀਂ ਅਸੀਂ ਲਾ ਲਾ ਕੇ ਜੀ, ਕੋਈ ਕਹਿੰਦਾ 320 ਹੋ ਗਿਆ, ਕੋਈ 160 ਹੋ ਗਿਆ ਜੀ, ਲਾ ਲਾ ਕੇ ਗਲੂਕੋਸ਼, ਲਾ ਲਾ ਕੇ ਟੀਕੇ ਲੋਕਾਂ ਦੇ ਮੈਂ ਅੱਜ ਦੇ ਟਾਈਮ 'ਚ ਇਹ ਕਹਿੰਦਾ ਵੀ ਕੈਂਸਰ ਨਾਲੋਂ ਵੀ ਵੱਧ ਡਾਕਟਰਾਂ ਨੇ ਹਊਆ ਬਣਾਇਆ ਹੋਇਆ, ਚਾਹੇ ਪਿੰਡਾਂ 'ਚ ਲਾ ਲਓ, ਚਾਹੇ ਛੋਟੇ ਸ਼ਹਿਰਾਂ 'ਚ ਲਾ ਲਓ। ਜਦੇ ਉਹਨੂੰ ਢਾਹ ਕੇ 5-7 ਦਿਨ ਉਹਦੇ ਗਲੂਕੋਸ਼ ਲਾਉਂਦੇ ਨੇ, ਐਂਟੀਬਾਇਓਟਿਕ ਪਾ ਪਾ ਕੇ ਲਾਈ ਜਾਣੇ। ਐਂਟੀਬਾਇਓਟਿਕ ਪਾ ਕੇ ਟਾਈਫਾਈਡ ਕੋਈ ਬਿਮਾਰੀ ਥੋੜ੍ਹੀ ਆ। ਤੁਸੀਂ 4-5 ਦਿਨ ਪੇਟ ਨੂੰ ਖਾਲੀ ਰੱਖ ਲਓ, ਟਾਈਫਾਈਡ ਤੁਹਾਡਾ ਠੀਕ ਹੈ। ਇੰਨੀ ਕੁ ਗੱਲ ਆ, ਸਿਰਫ 5-4 ਦਿਨ ਤੁਸੀਂ ਫਰੂਟ ਸਲਾਦ ਖਾਓ ਰੱਜ ਕੇ, ਟਾਈਫਾਈਡ ਠੀਕ ਹੈ, ਐਡੀ ਕੁ ਖੇਡ ਆ। ਪਰ ਦਿਮਾਗ ਦੇ ਵਿੱਚ ਜਿਹੜੀ ਗੱਲ ਵਾੜਤੀ ਵੀ ਇਹ ਗਲੂਕੋਸ਼ ਤੋਂ ਬਿਨਾਂ ਠੀਕ ਨਹੀਂ ਹੋਣਾ, ਤਾਂ ਉਹ ਸਾਡੇ ਲੋਕਾਂ ਦੇ ਜਿਹੜੇ ਦਿਮਾਗ 'ਤੇ ਜ਼ਿਆਦਾ ਅਸਰ ਪਾਉਂਦੀ ਹੈ ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਤੁਸੀਂ ਦੇਖੋ ਬੜਾ ਨੁਸਖਾ ਹੈਗਾ ਅੱਜ ਟਾਈਫਾਇਡ ਵਾਲਿਆਂ ਵਾਸਤੇ ਵੀ ਔਰ ਜਿਨ੍ਹਾਂ ਨੂੰ ਬਵਾਸੀਰ ਦੀ ਦਿੱਕਤ ਹੈਗੀ ਹੈ ਉਹਨਾਂ ਵਾਸਤੇ ਵੀ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਨੇ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੂੰ ਟਾਈਫਾਇਡ ਦੀ ਦਿੱਕਤ, ਟਾਈਫਾਇਡ ਦਾ ਇਸ਼ੂ ਹੈ ਤਾਂ ਉਹ ਆਪਣਾ ਪੇਟ ਕੁਝ ਕੁ ਦਿਨ ਖਾਲੀ ਰੱਖ ਲੈਣ, ਲਿਕੁਇਡ ਦੇ ਉੱਤੇ ਆ ਜਾਣ। ਔਰ ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਹੈ ਔਰ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਹੋ ਸਕਦੀ ਹੈ, ਉਹਨਾਂ ਦੇ ਖਾਨਦਾਨ ਦੇ ਵਿੱਚੋਂ ਇਹ ਚੱਲੀ ਆ ਰਹੀ ਹੈ ਬਵਾਸੀਰ ਦੀ ਪ੍ਰੋਬਲਮ, ਤੋਂ ਆਪਣੇ ਪੇਟ ਨੂੰ, ਆਪਣੀਆਂ ਆਂਤੜੀਆਂ ਨੂੰ ਜਿਹੜਾ ਤਰ ਰੱਖਣਾ ਸ਼ੁਰੂ ਕਰ ਦੇਣ, ਤਾਂ ਉਹਨਾਂ ਨੂੰ ਇਹ ਦਿੱਕਤ ਪਰੇਸ਼ਾਨੀ ਹੈ ਜਿਹੜੀ ਨਹੀਂ ਹੋਏਗੀ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ। ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਵੀਡੀਓ ਦੇਖਣ ਤੋਂ ਬਾਅਦ ਪੈਦਾ ਹੁੰਦਾ ਹੈ ਜਾਂ ਆਪਣੀ ਬਿਮਾਰੀ ਬਾਬਤ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਹੈ, ਤਾਂ ਅਸੀਂ ਨੰਬਰ ਹੈਗਾ ਜਿਹੜਾ vaid ਜਗਰੂਪ ਸਿੰਘ ਭੰਗੂ ਹੋਰਾਂ ਦਾ ਦੇ ਦਿੱਤਾ ਹੈ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਵੀਰਵਾਰ ਨੂੰ ਉੱਚਾ ਪਿੰਡ ਸੰਘੌਲ ਦੇ ਵਿੱਚ ਛੁੱਟੀ ਹੁੰਦੀ ਹੈ ਔਰ ਐਤਵਾਰ ਵਾਲੇ ਦਿਨ, ਸੰਡੇ ਵਾਲੇ ਦਿਨ vaid ਜਗਰੂਪ ਸਿੰਘ ਭੰਗੂ ਨੇ ਜਿਹੜੇ ਉਹ ਲੁਧਿਆਣਾ ਮਿਲਦੇ ਨੇ ਦੁੱਗਰੀ ਦੇ ਵਿੱਚ। ਦੁੱਗਰੀ ਪਿੰਡ ਦੀ ਜਿਹੜੀ ਫਿਰਨੀ ਹੈ, ਤੂਰ ਜਿਹੜੀ ਮਾਰਕੀਟ ਹੈਗੀ ਹੈ, ਉੱਥੇ ਜਿਹੜੇ ਮਿਲਦੇ ਨੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।